ਅੱਛਾ, ਉਹ ਖੂਹ ਬਚਾ ਦਿੰਦਾ ਜਦੋਂ ਇੱਥੇ ਬਾੜ ਆ ਜਾਂਦੀ, ਉਹ ਖੂਹ ਖੁੱਲ ਕੇ ਪਾਣੀ ਥੱਲੇ ਜਾ ਵੜਦਾ ਸਾਰਾ ਧਰਤੀ 'ਚ। ਠੀਕ ਆ ਜੀ।
ਪਾਣੀ ਸਾਰਾ।
ਤੇ ਉਹ ਕਿੱਲੇ ਦਾ ਕਿੰਨਾ ਪਾਣੀ ਮਿਲਦਾ ਜੀ ਆਪਾਂ ਨੂੰ?
ਕਿੱਲੇ ਦਾ ਵਾਰੀ ਦੇ ਹਿਸਾਬ ਨਾਲ ਅੱਠ ਮਿੰਟ ਆਈ ਆਪਾਂ ਨੂੰ।
ਆਪਣੇ ਕਿੰਨਾ ਜੀ ਕਿੱਲੇ ਦਾ?
ਸਾਡੇ ਤਾਂ ਸਾਢੇ ਨੌ ਮਿੰਟ ਹੈ ਵਿੱਘੇ ਦਾ।
ਵਿੱਘੇ ਦਾ।
ਵਿੱਘੇ ਦਾ ਸਾਢੇ ਨੌ। ਇਸ ਸਕੂਲ ਦੇ ਵਿੱਚ ਅੰਗਰੇਜ਼ਾਂ ਵੇਲੇ ਦਾ ਬਣਿਆ ਠਾਣਾ। ਮਿੱਤਰੋ, ਅੱਜ ਆਪਾਂ ਖੜੇ ਹਾਂ ਪੰਜਾਬ ਅਤੇ ਰਾਜਸਥਾਨ ਦੀ ਸਾਂਝੀ ਗਲੀ ਵਿੱਚ। ਇੱਕ ਪਾਸੇ ਰਾਜਸਥਾਨ ਦਾ ਗੰਦਾ ਛੱਪੜ ਤੇ ਇੱਕ ਪਾਸੇ ਪੰਜਾਬ ਦਾ ਗੰਦਾ ਛੱਪੜ। ਇੱਕ ਪਾਸੇ ਹੈ ਜੀ ਪਿੰਡ ਦੋਦਾਂ ਵਾਲੀ, ਇੱਕ ਪਾਸੇ ਹੈ ਜੀ ਪਿੰਡ ਅਲੀਪੁਰ। ਇਸ ਵਕਤ ਆਪਾਂ ਬਿਲਕੁਲ ਵਿਚਾਲੇ ਆ, ਨਾ ਆਪਾਂ ਦੋਦਾਂ ਵਾਲੀ ਚ ਆ, ਨਾ ਆਪਾਂ ਅਲੀਪੁਰੇ ਚ ਆ, ਨਾ ਆਪਾਂ ਪੰਜਾਬ ਚ ਆ, ਨਾ ਹੀ ਆਪਾਂ ਰਾਜਸਥਾਨ ਚ। ਪਿੱਛੇ ਜੇ ਬਾਈ ਜੀ ਵੀਡੀਓ ਵਾਇਰਲ ਹੋਈ ਸੀ, ਰੰਗਲਾ ਬੰਗਲਾ ਪੰਜਾਬ ਚੈਨਲ ਦੇ ਮੁਖੀ ਜਿਨ੍ਹਾਂ ਦਾ ਕਿ ਦੇਹਾਂਤ ਹੋ ਚੁੱਕਾ, ਉਹਨਾਂ ਦੀ ਮੌਤ ਹੋ ਚੁੱਕੀ ਆ, ਤੇ ਉਹਨਾਂ ਨੇ ਵੀਡੀਓ ਬਣਾਈ ਸੀ ਤੇ ਇਹ ਗਲੀ ਵਿਖਾਈ ਸੀ, ਜੋ ਕਿ ਮੈਨੂੰ ਵੀ ਬਹੁਤ ਚੰਗੀ ਲੱਗੀ। ਮੈਂ ਕਿਹਾ ਵੀ ਜਾ ਕੇ ਵੇਖ ਕੇ ਤਾਂ ਆਈਏ ਵੀ ਆਖਰਕਾਰ ਦੋਵਾਂ ਪਿੰਡਾਂ ਦੇ ਵਿੱਚੋਂ ਕਿਹੜਾ ਪਿੰਡ ਸੌਖਾ, ਪੰਜਾਬ ਦਾ ਪਿੰਡ ਦੋਦਾਂ ਵਾਲੀ ਸੌਖਾ ਜਾਂ ਰਾਜਸਥਾਨ ਦਾ ਪਿੰਡ ਅਲੀਪੁਰਾ ਸੌਖਾ। ਦੋਵੇਂ ਪਿੰਡ ਵਿਖਾਵਾਂਗੇ, ਦੋਵਾਂ ਪਿੰਡਾਂ ਦੇ ਵਿੱਚ ਕੀ ਸਹੂਲਤਾਂ ਨੇ, ਲੋਕ ਕਿੰਨੇ ਕੁ ਸੌਖੇ ਨੇ ਤੇ ਇੱਥੋਂ ਦੀ ਕਾਨੂੰਨ ਵਿਵਸਥਾ ਕੀ ਆ। ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਰਦੇ ਹਾਂ ਜੀ ਗੱਲਬਾਤ ਕਰਦੇ ਹਾਂ, ਆਪਣੇ ਨਾਲ ਸੱਜਣ ਜੁੜੇ ਆ ਦੇਵੀ ਲਾਲ ਤੇ ਉਹਨਾਂ ਦੇ ਯਾਰ ਮਿੱਤਰ ਉਹਨਾਂ ਦੇ ਨਾਲ ਖੜੇ ਨੇ, ਤੇ ਇਹਨਾਂ ਤੋਂ ਪੁੱਛਦੇ ਹਾਂ ਵੀ ਆਖ- ਆਖਰਕਾਰ ਇਸ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਕਿਵੇਂ ਆ, ਕਿੱਦਾਂ ਹਨਾ। ਨਹੀਂ, ਸਤਿ ਸ੍ਰੀ ਅਕਾਲ ਦੇਵੀ ਲਾਲ ਜੀ। ਤੇ ਵੀਡੀਓ ਵਾਇਰਲ ਹੋਈ ਸੀ ਪਿੱਛੇ ਜੇ, ਤੁਸੀਂ ਆਖਿਆ ਸੀਗੇ ਵੀ ਇੱਧਰ ਬਿਜਲੀ ਦੀ ਬਹੁਤ ਪ੍ਰੋਬਲਮ ਆ।
ਹਾਂਜੀ।
ਤੇ ਤੁਹਾਡੀ ਫਿਰ ਹੋਈ ਸੁਣਵਾਈ ਉਸ ਤੋਂ ਬਾਅਦ ਜੀ?
ਹਾਂ, ਪੂਰੀ ਸੁਣਵਾਈ ਹੋਈ।
ਹੋਈ ਜੀ? ਆਉਂਦੇ ਐਸਡੀਐਮ ਪਤਾ ਲੈਣ ਫਿਰ ਤੁਹਾਡਾ?
ਖੁਦ ਆਏ ਸੀ, ਪੂਰੇ ਸੰਤੁਸ਼ਟ ਕਰਕੇ ਗਏ ਹੈ।
ਅੱਛਾ ਜੀ।
ਬਿਲਕੁਲ ਸੁਣਵਾਈ ਹੋਈ।
ਉਸ ਤੋਂ ਬਾਅਦ ਲਾਈਟ ਤਾਂ ਨਹੀਂ ਗਈ ਦੋਦੇ ਵਾਲੀ ਦੀ?
ਬਿਲਕੁਲ ਓਕੇ ਜੀ।
ਅੱਛਾ, ਓਕੇ ਆ ਜੀ। ਇਹ ਅ, ਤੁਹਾਡੀ ਭਾਈਚਾਰਕ ਸਾਂਝ ਕਿਵੇਂ, ਜਿਵੇਂ ਵਿਆਹ ਸ਼ਾਦੀ ਤੇ ਤੁਸੀਂ ਇੱਕ ਦੂਜੇ ਨਾਲ ਵਰਤਦੇ ਜੀ ਇੱਥੇ?
ਬਿਲਕੁਲ ਜੀ, ਬਿਲਕੁਲ ਜਾਂਦੇ
ਇਹ ਤੁਹਾਡਾ ਮੀਡੀਆ ਆ ਜਾਂਦਾ, ਉਹ ਸਾਨੂੰ ਪੁੱਛਦਾ ਹੈ, ਫਿਰ ਸਾਨੂੰ ਪਤਾ ਲੱਗਦਾ ਵੀ ਯਾਰ ਐਸੇ ਇੱਥੇ ਬੈਠੇ ਆ।
ਸਾਨੂੰ ਇਹ ਨਹੀਂ ਪਤਾ ਵੀ ਪੰਜਾਬ ਜਾ ਕੇ ਰਾਜਸਥਾਨ ਚ ਬੈਠੇ।
ਅੱਛਾ, ਤੁਹਾਨੂੰ ਇਹ ਨਹੀਂ ਫੀਲ ਨਹੀਂ ਹੁੰਦਾ?
ਕੋਈ ਕੁਛ ਨਹੀਂ।
ਵੈਸੇ ਤੁਸੀਂ ਇੱਕ ਮੈਂ ਤੁਹਾਨੂੰ ਤੁਹਾਡੇ ਦਿਲੋਂ ਪੁੱਛਦਾ ਵੀ ਤੁਸੀਂ ਪੰਜਾਬ ਰਹਿ ਕੇ ਰਾਜੀ ਕਿ ਰਾਜਸਥਾਨ ਚ? ਸਹੀ ਦੱਸਿਆ, ਸੱਚੀ ਗੱਲ ਦੱਸਿਆ ਜੀ।
ਦਿਲੋਂ ਤਾਂ ਭਾਜੀ ਐਵੇਂ ਆ ਵੀ ਦੋਵੇਂ ਪਾਸੇ ਲਗਭਗ ਲੰਮ- ਇੱਕੋ ਜਿਹਾ ਕੰਮ ਹੈ ਸਿਸਟਮ।
ਅੱਛਾ ਜੀ।
ਤੇ ਜੇ ਬਾਕੀ ਜੇ ਵੇਖੇ ਜਾਵੇ ਕੰਮ ਕੰਮ ਦਾ ਵੇਖਿਆ ਜਾਵੇ, ਜਿਵੇਂ ਰਾਜਨੀਤਿਕ ਜੇ ਕੋਈ ਚੀਜ਼ ਹੈਗੀ ਹੈ, ਤੇ ਕੰਮ ਤਾਂ ਸਹੂਲਤਾਂ ਤਾਂ ਰਾਜਸਥਾਨ
ਅੱਛਾ ਜੀ।
ਰਾਜਸਥਾਨ ਚ ਭਾਈ।
ਰਾਜਸਥਾਨ 'ਚ ਸਹੂਲਤਾਂ ਜ਼ਿਆਦੀਆਂ ਨੇ। ਦੋਸਤੋ, ਇੱਥੋਂ ਦੇ ਲੋਕਾਂ ਦਾ ਇਹ ਕਹਿਣਾ ਵੀ ਪੰਜਾਬ ਦੇ ਵਿੱਚ ਬਿਜਲੀ ਫ੍ਰੀ ਮਿਲਣ ਦੇ ਬਾਵਜੂਦ ਵੀ, ਔਰਤਾਂ ਦਾ ਕਿਰਾਇਆ ਮਾਫ ਹੋਣ ਦੇ ਬਾਵਜੂਦ ਵੀ, ਪੰਜਾਬ ਦੇ ਵਿੱਚ ਪਾਣੀ ਹੋਣ ਦੇ ਬਾਵਜੂਦ ਵੀ ਅਸੀਂ ਪੰਜਾਬ ਦੇ ਵਿੱਚ ਰਹਿਣਾ ਪਸੰਦ ਨਹੀਂ ਕਰਾਂਗੇ, ਅਸੀਂ ਰਾਜਸਥਾਨ ਦੇ ਵਿੱਚ ਰਹਿਣਾ ਪਸੰਦ ਕਰਾਂਗੇ। ਮੈਂ ਕਿਹਾ ਕਿਉਂ? ਕਹਿੰਦੇ ਵੀਰ ਜੀ, ਪੰਜਾਬ ਦੇ ਵਿੱਚੋਂ ਹਨੇਰੀ ਉੱਠੇ ਨਾ ਤੇ ਸਾਡੇ ਪਿੰਡ ਦੋਦਾਂ ਵਾਲੀ ਤੱਕ ਪਹੁੰਚਦਿਆਂ ਪਹੁੰਚਦਿਆਂ ਉਸ ਦੀ ਸਪੀਡ ਦਸ ਕਿਲੋਮੀਟਰ ਪ੍ਰਤੀ ਘੰਟੇ ਦੀ ਰਹਿ ਜਾਂਦੀ ਆ, ਤੇ ਗ੍ਰਾਂਟ ਤਾਂ ਬਹੁਤ ਦੂਰ ਦੀ ਗੱਲ ਆ। ਕਹਿੰਦੇ ਜੇਕਰ ਪਿੱਛੇ ਜੇ ਵੀਡੀਓ ਵਾਇਰਲ ਨਾ ਹੁੰਦੀ ਤਾਂ ਸਾਡੇ ਤਾਂ ਜੇਕਰ ਹਨੇਰੀ ਆ ਗਈ ਤੇ ਲਾਈਟ ਗਈ ਚਲੀ ਤਾਂ ਦੋ ਦੋ ਦਿਨ ਲਾਈਟ ਨਹੀਂ ਆਉਂਦੀ ਪਿੰਡ ਦੋਦਾਂ ਵਾਲੀ ਵਿੱਚ। ਇਸ ਕਰਕੇ ਸਾਨੂੰ ਤਾਂ ਬਹੁਤ ਪਛਤਾਵਾ ਵੀ ਅਸੀਂ ਹੱਦ ਤੇ ਕਿਉਂ ਆ।
ਹਾਂ, ਪੰਜਾਬ ਦੇ ਹੋਰ ਪਿੰਡਾਂ ਨੂੰ ਕਹਿੰਦੇ ਲਾਈਟ ਵੀ ਮਿਲਦੀ ਆ, ਬਹੁਤ ਸਾਰੀਆਂ ਸਹੂਲਤਾਂ ਮਿਲਦੀਆਂ, ਪਰ ਸਾਡੇ ਪਿੰਡ ਦੇ ਵਿੱਚ ਸਹੂਲਤਾਂ ਪਹੁੰਚਣ ਤੇ ਬਹੁਤ ਦੇਰੀ ਲੱਗਦੀ ਆ। ਬਾਕੀ ਦੋਸਤੋ, ਪਿੰਡ ਅਲੀਪੁਰਾ ਦੇ ਵਿੱਚ ਕੀ ਖਾਸ ਆ, ਸਭ ਤੋਂ ਪਹਿਲਾਂ ਤੁਹਾਨੂੰ ਉਹ ਵਿਖਾਵਾਂਗੇ, ਕਿਉਂਕਿ ਇਹਨਾਂ ਦਾ ਕਹਿਣਾ ਵੀ ਤੁਸੀਂ ਇੱਕ ਵਾਰ ਪਿੰਡ ਅਲੀਪੁਰਾ ਵਿਖਾਵੋ, ਉੱਥੋਂ ਦੀ ਸਕੂਲ ਵਿਖਾਓ, ਉੱਥੋਂ ਦੇ ਹਸਪਤਾਲ ਵਿਖਾਓ, ਉੱਥੋਂ ਦੀ ਸੁਸਾਇਟੀ ਵਿਖਾਓ, ਫਿਰ ਤੁਹਾਨੂੰ ਅੰਦਾਜ਼ਾ ਹੋ ਜਾਊਗਾ ਵੀ ਪੰਜਾਬ ਦੇ ਦੋਦਾਂ ਵਾਲੀ ਵਿੱਚ ਕਿੰਨਾ ਕੁ ਬੁਰਾ ਹਾਲ ਆ। ਤਾਂ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੁਣ ਅਸੀਂ ਤੁਹਾਨੂੰ ਪਿੰਡ ਅਲੀਪੁਰਾ ਲੈ ਕੇ ਜਾਵਾਂਗੇ। ਆਪਣੇ ਨਾਲ ਦੋ ਸੱਜਣ ਜੁੜਨਗੇ, ਇੱਕ ਪਿੰਡ ਦੋਦਾਂ ਵਾਲੀ ਤੋਂ ਜੁੜੇਗਾ ਗੁਰਵਿੰਦਰ ਸਿੰਘ ਜੀ, ਇੱਕ ਪਿੰਡ ਅਲੀਪੁਰੇ ਤੋਂ ਬਜ਼ੁਰਗ ਜੀ ਜੁੜਨਗੇ ਸਰਦਾਰ ਬਲਦੇਵ ਕੁਮਾਰ ਜੀ। ਤਾਂ ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਰਦੇ ਹਾਂ ਜੀ ਸਟਾਰਟ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਹੁਣ ਜੀ ਆਪਣੇ ਨਾਲ ਗੁਰ ਗੁਰਵਿੰਦਰ ਸਿੰਘ ਜੀ ਦੋਦੇ ਵਾਲੇ ਤੋਂ ਜੁੜ ਚੁੱਕੇ ਆ ਤੇ ਸਰਦਾਰ ਬਲਦੇਵ ਕੁਮਾਰ ਆਪਣੇ ਤੋਂ ਅਲੀਪੁਰ ਤੋਂ ਜੁੜ ਚੁੱਕੇ ਆ। ਇਹ ਆ ਜੀ ਅਲੀਪੁਰ ਦਾ ਸ਼ਾਨਦਾਰ ਸਕੂਲ। ਇੱਥੇ ਮਾਸਟਰ ਜੀ ਨੂੰ ਗੁਰੂ ਜੀ ਕਹਿ ਕੇ ਬੁਲਾਉਂਦੇ ਆ ਜੀ। ਜਦੋਂ ਅਸੀਂ ਗਏ, ਸਾਡੀ ਉਹਨਾਂ ਨੇ ਬਹੁਤ ਸੇਵਾ ਕੀਤੀ। ਸਭ ਤੋਂ ਪਹਿਲਾਂ ਸਾਨੂੰ ਉਹਨਾਂ ਨੇ ਭੋਜਨ ਛਕਾਇਆ, ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਚਾਹ ਛਕਾਈ, ਫਿਰ ਉਹਨਾਂ ਨੇ ਸਾਨੂੰ ਇਜਾਜ਼ਤ ਦਿੱਤੀ ਚਾਰ ਵਜੇ ਤੋਂ ਬਾਅਦ ਵੀਡੀਓ ਬਣਾਉਣ ਦੀ। ਹਾਲਾਂਕਿ ਅਸੀਂ ਸਕੂਲ ਦਿਖਾ ਨਹੀਂ ਸਕਦੇ ਅਸੀਂ, ਕਿਉਂਕਿ ਇੱਥੇ ਤਾਂ ਆਏ ਸੀ ਕਿਉਂਕਿ ਇਸ ਸਕੂਲ ਦੇ ਵਿੱਚ ਅੰਗਰੇਜ਼ਾਂ ਵੇਲੇ ਦਾ ਬਣਿਆ ਠਾਣਾ ਜੀ। ਆਹ ਪਿੰਡ ਦੋਦੇ ਵਾਲਾ ਉੱਤੇ ਲਿਖਿਆ ਹੋਇਆ ਜੀ, ਅੰਗਰੇਜ਼ਾਂ ਵੇਲੇ ਦਾ ਇਹ ਠਾਣਾ ਬਣਿਆ ਹੋਇਆ ਜੀ। ਉੱਨੀ ਸੌ ਇੱਕੀ ਵਿੱਚ ਇਹ ਠਾਣਾ ਬਣਿਆ ਸੀ। ਇਹ ਠਾਣਾ ਬਣਾਉਣ ਦਾ ਕਾਰਨ ਸੀਗਾ ਪੰਜਾਬ ਦੇ ਵਿੱਚੋਂ ਆਉਣ ਵਾਲੇ ਚੌਲ ਅਤੇ ਕਣਕ ਦੀ ਤਸਕਰੀ ਨੂੰ ਰੋਕਣਾ, ਕਿਉਂਕਿ ਇਹ ਬਿਲਕੁਲ ਹੱਦ ਤੇ ਸੀ। ਤਾਂ ਮਿੱਤਰੋ, ਇਸ ਪਿੰਡ ਦੀ ਜੇਕਰ ਆਪਾਂ ਇਤਿਹਾਸ ਦੀ ਗੱਲ ਕਰੀਏ ਤਾਂ ਦੋ ਭਰਾ ਸੀ ਮੁਸਲਮਾਨ, ਦੋਦਾ ਤੇ ਅਲੀ, ਠੀਕ ਹੈ ਨਾ ਜੀ। ਦੋਦਾ ਅਲੀ ਹੁੰਦੇ ਸੀਗੇ ਤੇ ਜਦੋਂ ਸਟੇਟਾਂ ਬਣੀਆਂ ਤੇ ਅਲੀ ਤੇ ਦੋਦਾ ਉਹਨਾਂ ਦੇ ਨਾਂ ਤੇ ਹੀ ਪਿੰਡ ਰੱਖ ਦਿੱਤੇ ਗਏ ਤੇ ਅਲੀ ਤੇ ਦੋਦਾ ਵੰਡਿਆ ਗਿਆ। ਇਸ ਕਰਕੇ ਹਜੇ ਵੀ ਇਹਦੇ ਤੇ ਦੋਦੇ ਵਾਲੇ ਹੀ ਲਿਖਿਆ ਜੀ। ਇਹ ਪਿੰਡ ਬਹੁਤ ਵੱਡਾ ਹੁੰਦਾ ਸੀ। ਉਸ ਤੋਂ ਬਾਅਦ ਇਸ ਦਾ ਅਲੀਪੁਰਾ ਕਰ ਦਿੱਤਾ ਗਿਆ ਤੇ ਦੋਦੇ ਵਾਲਾ ਤੁਹਾਨੂੰ ਇਸ ਤੋਂ ਬਾਅਦ ਵਿਖਾਵਾਂਗੇ। ਇਹ ਠਾਣਾ ਜੀ, ਇੱਥੇ ਪਹਿਲਾਂ ਸਕੂਲ ਹੁੰਦਾ ਸੀ ਤੇ ਇੱਥੇ ਪੜ੍ਹਾਈ ਵੀ ਬੱਚੇ ਵੀ ਪੜ੍ਹਾਉਂਦੇ, ਹਜੇ ਵੀ ਪੜ੍ਹਾਉਂਦੇ ਆ, ਪਰ ਜਿੱਥੇ ਬਿਲਡਿੰਗ ਚੰਗੀ ਆ ਉੱਥੇ ਪੜ੍ਹਾ ਦਿੰਦੇ। ਉਹ ਸਾਹਮਣੇ ਬਿਲਡਿੰਗਾਂ ਬਣੀਆਂ ਪਈਆਂ ਸਕੂਲ ਦੀਆਂ। ਹਾਲਾਂਕਿ ਸਾਨੂੰ ਰੋਕਿਆ ਗਿਆ ਸੀਗਾ ਵੀ ਤੁਸੀਂ ਨਾ ਦਿਖਾਇਆ ਜੀ। ਆਹ ਦੇਖੋ ਜੀ, ਸਾਹਮਣੇ ਬਲੈਕ ਬੋਰਡ ਸਾਹਮਣੇ ਦਿਖਾਈ ਦੇ ਰਿਹਾ ਜੀ, ਇੱਥੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ। ਇੱਥੇ ਕੀ ਕਰਦੇ, ਸਜ਼ਾ ਦਿੰਦੇ ਸੀਗੇ?
ਇੱਥੇ
ਕਿਵੇਂ ਦਿੰਦੇ ਸੀ ਸਜ਼ਾ ਜੀ?
ਇਹ ਸਾਰਾ ਕੁਝ ਪੱਟਤਾ ਯਾਰ ਇਹਨਾਂ ਨੇ ਤਾਂ ਯਾਰ।
ਅੱਛਾ ਅੱਛਾ।
ਇੱਥੇ ਸੀਗਾ ਆ ਜਿਹੜੀ ਚੀਜ਼ ਹੈ ਨਾ ਜਿਹੜੀ, ਇੱਥੇ ਇੱਥੇ ਖੂਹ ਸੀਗਾ।
ਹਾਂਜੀ, ਅੱਛਾ ਜੀ।
ਇੱਥੇ ਖੂਹ ਸੀਗਾ ਤੇ ਇੱਥੇ ਲੱਗਿਆ ਹੋਇਆ ਸੀ ਕੁੰਡੀ, ਜਿਹਦੇ 'ਚ ਰੱਸੀ ਪਾਉਂਦੇ ਸੀ ਨਾ।
ਹਾਂਜੀ ਹਾਂਜੀ ਹਾਂਜੀ।
ਰੱਸੀ ਪਾਉਣ ਵਾਲੀ ਸੀਗੀ, ਉਹ ਖਿੱਚ ਕੇ ਤਾਂ ਮਤਲਬ ਰੱਸੀ ਨੂੰ ਨਾ, ਤੇ ਥੱਲੇ ਮਤਲਬ ਹੋ ਜਾਂਦਾ।
ਹਾਂਜੀ,
ਆਹ ਚੀਜ਼ ਸੀ ਜਿਹੜੀ ਗੋਲ
ਇੱਥੇ ਬਣਾਇਆ, ਇੱਥੇ ਬੰਦੇ ਨੂੰ ਸਜ਼ਾ ਦੇ ਦਿੱਤੀ ਜਾਂਦੀ, ਫਾਂਸੀ ਦੇ ਦਿੱਤੀ ਜਾਂਦੀ ਹੈ।
ਇਹ ਕਲੈਕਟਰ ਸਾਹਿਬ ਜਦੋਂ ਆਏ ਸੀ ਨਾ, ਆਹ ਬਣਾਇਆ ਜਦੋਂ ਆ ਸਾਡਾ ਬਣਾਇਆ ਨਾ ਅਟਲ ਕੇਂਦਰ ਬਣਾਇਆ ਜਿਹੜਾ ਪਰਾਂ।
ਸਕੂਲ ਬਣਾਇਆ ਅੱਛਾ ਅੱਛਾ ਜੀ।
ਤੇ ਉਦੋਂ ਕਲੈਕਟਰ ਸਾਹਿਬ ਨੇ ਕਿਹਾ ਸੀ ਵੀ ਆ ਬੱਚਾ ਨਾ ਗਿਰ ਜੇ ਕੋਈ ਤਿਆਰ, ਬੰਦ ਕਰਾ।
ਅੱਛਾ ਅੱਛਾ, ਤਾਂ ਬੰਦ ਕੀਤਾ ਲੈ।
ਹਾਂ, ਆ ਜਵਾਕ, ਹਾਂ, ਆ ਆ ਆ ਜਗ੍ਹਾ ਸੀ ਜਿਹੜੀ, ਆ ਸੀਗੀ ਜਗ੍ਹਾ।
ਜਿਹੜਾ ਅੱਧਾ ਇਤਿਹਾਸ ਤਾਂ ਐਂ ਬੰਦ ਕਰ ਕੁਰ ਦਿੱਤਾ ਇਹਨਾਂ ਨੇ, ਹਨਾ? ਠੀਕ।
ਇੱਥੇ ਕੁੰਡੀ ਪਾ ਕੇ ਤੇ ਉਹ ਰੱਸੀ ਪਾ ਕੇ ਤੇ ਉੱਥੇ ਬੰਦਾ ਬੈਠ ਉੱਥੇ ਬੰਦਾ ਬੈਠ ਜਾਂਦਾ ਸੀ ਕੁਰਸੀ ਤੇ ਜਦੋਂ ਖਿੱਚਦਾ ਸੀ।
ਹੂੰ, ਠੀਕ ਹੈ।
ਸਾਡੇ ਸਾਡੇ ਪਿਓ ਦਾਦਿਆਂ ਨੇ ਤਾਂ ਵੇਖਿਆ ਹੋਇਆ ਹੈ। ਇਹ ਤੁਹਾਨੂੰ ਦੱਸਿਆ ਨਾ, ਅਸੀਂ ਤਿੰਨ ਹੀ ਜਾਤਾਂ ਇੱਥੋਂ ਦੀ ਹੈਗੀ। ਇੱਕ ਆਹ ਘਰ ਹੈ ਸੋਨੀ ਸਾਹਿਬ, ਇਹ ਸਾਡੇ ਜਦ ਦਾਦੇ ਪੜਦਾਦੇ ਸਾਰੇ ਸਾਰਾ ਕੁਝ ਦੇਖਦੇ ਰਹਿੰਦੇ ਸੀ ਇੱਥੇ।
ਨਹੀਂ, ਵੈਸੇ ਹੁਣ ਤੁਹਾਨੂੰ ਰਾਜਸਥਾਨ 'ਚ ਕੀ ਸਹੂਲਤ ਮਿਲਦੀ ਹੈ ਇਹ 'ਚ?
ਸਾਨੂੰ ਸਭ ਸਹੂਲਤਾਂ ਹੈਗੀ, ਇੱਕ ਲਾਈਟ ਛੱਡ ਕੇ ਸਭ ਕੁਝ ਸਾਡੇ ਮੌਜ ਹੈ।
ਅੱਛਾ ਜੀ। ਰੋਟੀ ਰੋਟੀ ਪਾਣੀ ਉਹ ਦਿੰਦੇ ਆ ਤੁਹਾਨੂੰ, ਜਿਵੇਂ ਆਟਾ ਦਾਲ ਚਾਵਲ ਸਕੀਮ ਆ ਸਾਡੇ?
ਸਾਡੇ ਪਾਣੀ ਵਧੀਆ ਹੈ, ਕਾਨੂੰਨ ਵਿਵਸਥਾ ਵਧੀਆ ਹੈ, ਸਭ ਕੁਝ ਸਭ ਵਧੀਆ ਹੈ।
ਕਿੰਨੀ ਮਿਲਦੀ ਤੁਹਾਨੂੰ ਇੱਥੇ ਇੱਕ ਪਰਸਨ ਨੂੰ?
ਅਸੀਂ ਥੋੜ੍ਹੀ ਲੈਂਦੇ ਹਾਂ, ਅਸੀਂ ਐਸਸੀ ਚ ਆਉਂਦੇ ਜਿਹੜੇ ਉਹ ਲੈਂਦੇ ਹੈ।
ਵੈਸੇ ਜਿਹਨੂੰ ਵੀ ਮਿਲਦੀ। ਅੱਛਾ, ਉਹ ਕਿੰਨੀ ਮਿਲਦੀ ਉਹਨਾਂ ਨੂੰ?
ਪੱਚੀ ਕਿਲੋ ਕਣਕ ਮਿਲਦੀ ਹੈ, ਦਾਲ ਮਿਲਦੀ ਹੈ।
ਅੱਛਾ ਜੀ। ਦਾਲ ਕਿੰਨੀ ਮਿਲ ਜਾਂਦੀ ਹੈ?
ਦਾਲ ਹੁਣ ਮੈਨੂੰ ਤਾਂ ਪੂਰਾ ਧਿਆਨ ਕੋਈ ਨਹੀਂ ਵੀਰ ਜੀ, ਝੂਠ ਮਾਰਨ ਦਾ ਫਾਇਦਾ ਕੀ।
ਅੱਛਾ ਅੱਛਾ ਅੱਛਾ।
ਬਾਕੀ ਖੂਬ ਵਧੀਆ ਮਿਲਦਾ ਸਭ ਕੁ, ਸਾਡਾ ਸਭ ਕੁਝ ਸਿਸਟਮ ਵਧੀਆ, ਇੱਕ ਲਾਈਟ ਛੱਡ ਕੇ।
ਲਾਈਟ ਦੀ ਦਿੱਕਤ ਘੱਟ, ਉਹ ਯਾਨੀ ਕਿ ਬਿੱਲ ਜ਼ਿਆਦਾ ਆਉਂਦਾ।
ਲਾਈਟ ਵਾਲੇ ਸਾਡਾ ਲੋਕ ਪੀਤੀ ਖੜੇ ਆ, ਬਹੁਤ ਬਹੁਤ ਜ਼ਿਆਦਾ ਬਿੱਲ ਆ ਰਿਹਾ ਇੱਥੇ।
ਲਾਈਟ ਆਉਂਦੀ ਆ ਪਰ ਬਿੱਲ ਜ਼ਿਆਦਾ ਆਉਂਦਾ।
ਹੁਣ ਪੱਚੀ ਘਰਾਂ ਦੇ ਕਨੈਕਸ਼ਨ ਕੱਟ ਗਏ, ਯਾਨੀ ਪੱਚੀ ਤਾਂ ਮੀਟਰ ਪੱਟਣਗੇ, ਹੋਰ ਵੀ ਪੱਟਣ ਨੂੰ ਫਿਰਦੇ ਆ।
ਅੱਛਾ
ਸਾਰਿਆਂ ਦਾ ਕਹਿੰਦਾ ਬਾਰਾਂ ਹਜ਼ਾਰ ਬਿੱਲ ਹੈ, ਕਹਿੰਦਾ ਉੱਨੀ ਹਜ਼ਾਰ ਬਿੱਲ ਹੈ, ਕਹਿੰਦਾ ਅਠਾਰਾਂ ਹਜ਼ਾਰ ਬਿੱਲ ਹੈ। ਮੇਰਾ ਖੁਦ ਦਾ ਉਣੰਜਾ ਹਜ਼ਾਰ ਬਿੱਲ ਹੈ ਤੇ ਨਾਲੇ ਡੇਢ ਸੌ ਦਿਨਾਂ ਦਾ ਹੈ।
ਅੱਛਾ, ਵੀ ਬਿੱਲ ਜ਼ਿਆਦਾ ਆਉਂਦਾ।
ਇੱਕ ਹੋਰ ਦੇਖੋ ਤੁਸੀਂ, ਨਵਾਂ ਮੀਟਰ ਲਵਾਇਆ ਤੇ ਡੇਢ ਸੌ ਦਿਨਾਂ ਦਾ ਉਣੰਜਾ ਹਜ਼ਾਰ ਬਿੱਲ ਹੈ।
ਮੈਨੂੰ ਇਹ ਦੱਸੋ ਵੀ ਮੋਟਰਾਂ ਦੇ ਬਿੱਲ ਕਿੰਨੇ ਆਉਂਦੇ ਜ਼ਿਮੀਂਦਾਰ ਦੇ?
ਮੋਟਰ ਦੇ ਬਿੱਲ ਜੇ ਸਹੀ ਆਉਂਦੇ ਆ।
ਇਹ ਹੈ ਜੀ ਘੱਟੋ ਘੱਟ ਡੇਢ ਸੌ ਸਾਲ ਪੁਰਾਣੀ ਮਸਜਿਦ, ਜਿੱਥੇ ਹਜੇ ਵੀ ਮੁਸਲਮਾਨ ਬਹਿ ਕੇ ਨਮਾਜ਼ ਪੜ੍ਹਦੇ ਆ ਜੀ। ਸ਼ਾਨਦਾਰ ਬਿਲਡਿੰਗ ਖੜੀ ਹੋਈ ਜੀ ਬਿਨਾਂ ਪਲਸਤਰ ਤੋਂ। ਹੁਣ ਆਪਾਂ ਅਲੀਪੁਰੇ 'ਚ ਆ ਜੀ।
ਆਪਾਂ ਹੁਣ ਆਹ ਅਲੀਪੁਰ ਹੈ ਹੁਣ।
ਇਹ ਅਲੀਪੁਰਾ ਹੈ ਨਾ?
ਇੱਧਰ ਪੰਜਾਬ ਆ, ਆਹ ਪੰਜਾਬ ਹੈ, ਆਹ ਸਾਡੀ ਦੁਕਾਨਾਂ ਪੰਜਾਬ 'ਚ ਤਿਆਰ।
ਅੱਛਾ, ਠੀਕ ਹੈ ਜੀ। ਇਹ ਪੰਜਾਬ 'ਚ ਆ ਗਈਆਂ ਤੇ ਇਹ ਆ ਗਈਆਂ ਰਾਜਸਥਾਨ ਆ ਅਲੀਪੁਰੇ 'ਚ। ਦੋਸਤੋ, ਪਿੰਡ ਅਲੀਪੁਰੇ ਦੇ ਵਿੱਚ ਸਾਨੂੰ ਕੋਈ ਵੀ ਗਲੀ ਕੱਚੀ ਨਹੀਂ ਮਿਲੀ। ਕਿਤੇ ਤਾਂ ਸੀਮੈਂਟਡ ਗਲੀਆਂ ਬਣੀਆਂ ਹੋਈਆਂ ਤੇ ਕਿਤੇ ਬਲੋਕ ਟਾਇਲ ਲੱਗੀ ਹੋਈ ਹੈ। ਤੇ ਇੱਥੋਂ ਦੇ ਲੋਕਾਂ ਦਾ ਕਹਿਣਾ ਵੀ ਸਾਡਾ ਐਸ ਡੀ ਐਮ ਹਰ ਮਹੀਨੇ ਦੇ ਵਿੱਚ ਇੱਕ ਵਾਰੀ ਗੇੜਾ ਜ਼ਰੂਰ ਮਾਰਦਾ, ਸਰਪੰਚ ਤੋਂ ਪੁੱਛਗਿੱਛ ਕਰਦਾ ਵੀ ਤੂੰ ਆਖਰਕਾਰ ਕੀਤਾ ਤੇ ਕੀਤਾ ਕੀ। ਤੇ ਆਹ ਦੇਖੋ ਜੀ, ਲਾਇਬ੍ਰੇਰੀ ਬਣੀ ਹੋਈ ਹੈ ਜੀ, ਇੱਕੋ ਜਗ੍ਹਾ ਤੇ ਹਰ ਇੱਕ ਚੀਜ਼ ਹੈ ਜੀ। ਲਾਇਬ੍ਰੇਰੀ ਰਾਜੀਵ ਗਾਂਧੀ ਸੇਵਾ ਕੇਂਦਰ ਵੀ ਤੁਹਾਨੂੰ ਇੱਥੇ ਮਿਲ ਜੂਗਾ ਤੇ ਨਾਲ ਹੀ ਇਹਦੇ ਪੰਚਾਇਤ ਘਰ ਆ ਜੀ, ਜਿੱਥੇ ਸਰਪੰਚ ਬਹਿ ਕੇ ਨਿਆਂ ਕਰਦਾ ਜਾਂ ਕੋਈ ਵੀ ਪਿੰਡ ਰਿਲੇਟਡ ਫੈਸਲੇ ਹੋਣੇ ਆ, ਉਹ ਇਸ ਪੰਚਾਇਤ ਘਰ 'ਚ ਹੁੰਦੇ ਆ ਜੀ। ਅੱਗੇ ਤੁਹਾਨੂੰ ਨਾਲ ਹੀ ਡੰਗਰ ਡਾਕਟਰ ਯਾਨੀ ਕਿ ਮਿਲ ਜੇਗਾ, ਡੰਗਰ ਹਸਪਤਾਲ, ਬਹੁਤ ਸ਼ਾਨਦਾਰ ਡੰਗਰ ਹਸਪਤਾਲ ਆ ਦੇਖੋ ਜੀ ਬਣਿਆ ਹੋਇਆ। ਨਾਲ ਹੀ ਇਹਦੇ ਚਿਕਿਤਸਾ ਕੇਂਦਰ ਆ, ਜਿਹਨੂੰ ਡਿਸਪੈਂਸਰੀ ਕਹਿ ਦਿੰਦੇ ਆ ਜੀ। ਸਭ ਤੋਂ ਪਹਿਲਾਂ ਡੰਗਰ ਹਸਪਤਾਲ ਦੇਖ ਲਓ, ਉਸ ਤੋਂ ਬਾਅਦ ਨਾਲ ਹੀ ਇਹਦੇ ਆਓ ਦੇਖੋ ਜੀ ਡਿਸਪੈਂਸਰੀ ਆ, ਜਿੱਥੇ ਕਿ ਦੋਦੇ ਵਾਲੇ ਪਿੰਡ ਦੇ ਵੀ ਲੋਕ ਆਣ ਕੇ ਦਵਾਈ ਲੈਂਦੇ ਨੇ। ਸ਼ਾਨਦਾਰ ਡਿਸਪੈਂਸਰੀ ਬਣੀ ਹੋਈ ਹੈ ਜੀ, ਹਜੇ ਤੱਕ ਸਟਾਫ ਅੰਦਰ ਆ ਜੀ। ਤੇ ਨਾਲ ਹੀ ਸੁਸਾਇਟੀ ਹੈ ਜੀ, ਜਿਹਨੂੰ ਇੱਥੋਂ ਦੇ ਲੋਕ ਮਿਨੀ ਬੈਂਕ ਕਹਿ ਦਿੰਦੇ ਆ। ਹਰ ਇੱਕ ਸੰਦ ਅੰਦਰ ਪ੍ਰੋਵਾਈਡ ਆ, ਟਰੈਕਟਰ ਤੋਂ ਲੈ ਕੇ ਹਰ ਇੱਕ ਚੀਜ਼ ਇੱਥੇ ਮਿਲ ਜਾਂਦੀ ਆ, ਜਿਸ ਦਾ ਕਿ ਇੱਕ ਘੰਟੇ ਦਾ ਕਿਰਾਇਆ ਹੁੰਦਾ। ਤੇ ਆਹ ਦੇਖ ਲਓ ਜੀ ਤੁਸੀਂ ਸੁਸਾਇਟੀ। ਤਾਂ ਮਿੱਤਰੋ, ਮਨ ਖੁਸ਼ ਹੋ ਗਿਆ ਪਿੰਡ ਅਲੀਪੁਰਾ ਦੇਖ ਕੇ। ਹੁਣ ਤੁਹਾਨੂੰ ਪਿੰਡ ਦੋਦੇ ਵਾਲਾ ਦਿਖਾਵਾਂਗੇ ਵੀ ਉੱਥੇ ਕੀ ਕੀ ਫੈਸਿਲਿਟੀਆਂ ਨੇ, ਕੀ ਇਤਿਹਾਸ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਹੁਤ ਮਿਹਨਤ ਲੱਗਦੀ ਆ। ਚਲੋ ਜੀ, ਚੱਲਦੇ ਹੁਣ ਆਪਾਂ ਦੋਦੇ ਵਾਲਾ।
ਲੋ ਵੀ ਮਿੱਤਰੋ, ਹੁਣ ਤੁਹਾਨੂੰ ਵਿਖਾਵਾਂਗੇ ਪਿੰਡ ਦੋਦੇ ਵਾਲੇ ਦੇ ਹਾਲਾਤ ਵੀ ਆਖਰਕਾਰ ਅਲੀਪੁਰ ਨਾਲੋਂ ਪਿੰਡ ਦੋਦੇ ਵਾਲਾ ਕਿੰਨਾ ਕੁ ਸੌਖਾ, ਠੀਕ ਹੈ ਨਾ। ਪਿੰਡ ਦੋਦੇ ਵਾਲੇ ਦੇ ਵਿੱਚ ਜੀ ਕਿਤੇ ਕਿਤੇ ਲੋਕ ਟਾਇਲ ਆ, ਜ਼ਿਆਦਾਤਰ ਇੱਟਾਂ ਲੱਗੀਆਂ ਹੋਈਆਂ ਜੀ ਥੱਲੇ ਤੇ ਕਿਤੇ ਕਿਤੇ ਕੱਚੀਆਂ ਗਲੀਆਂ ਵੀ ਹਜੇ ਤੱਕ ਮੌਜੂਦ ਨੇ। ਤਾਂ ਦੋਸਤੋ, ਇੱਥੋਂ ਦੇ ਲੋਕਾਂ ਦਾ ਕਹਿਣਾ ਵੀ ਸਾਡੇ ਪਿੰਡ ਜਿਹੜੇ ਦੋ ਇਤਿਹਾਸਕ ਖੂਹ ਨੇ, ਉਹਨਾਂ ਵਿੱਚੋਂ ਆਹ ਖੂਹ ਸਾਡੇ ਲਈ ਵਰਦਾਨ ਆ। ਜਦੋਂ ਵੀ ਅਲੀਪੁਰ ਤੋਂ ਪਾਣੀ ਆਉਂਦਾ ਮੀਂਹਾਂ ਦਾ, ਬਾਰਿਸ਼ਾਂ ਦਾ, ਤੇ ਇਹਦੇ ਨਾਲ ਜਿਹੜਾ ਛੱਪੜ ਆ ਨਾ, ਉਸ ਛੱਪੜ ਵਿੱਚ ਪਾਣੀ ਭਰ ਜਾਂਦਾ ਤੇ ਛੱਪੜ ਤੋਂ ਸਿੱਧਾ ਜਾ ਵੜਦਾ ਪਾਣੀ ਵਾਟਰ ਬਾਕਸ ਵਿੱਚ। ਉਦੋਂ ਅਸੀਂ ਇਸ ਖੂਹ ਖੂਹ ਦੇ ਵਿੱਚ ਉਹ ਪਾਣੀ ਛੱਡਦੇ ਹਾਂ ਤੇ ਇਹ ਖੂਹ ਸਾਡੇ ਵਾਸਤੇ ਵਰਦਾਨ ਆ। ਇਸ ਖੂਹ ਦੇ ਵਿੱਚ ਜਿੰਨਾ ਵੀ ਪਾਣੀ ਛੱਡ ਦਈਏ, ਉਹ ਧਰਤੀ ਦੇ ਹੇਠ ਸਮਾ ਜਾਂਦਾ ਜੀ। ਇਹਦੇ ਨਾਲ ਹੀ ਛੱਪੜ ਆ ਜੀ, ਆ ਰਿਹਾ ਜੀ ਛੱਪੜ। ਇੱਥੋਂ ਜਦੋਂ ਪਾਣੀ ਚੜ੍ਹ ਜਾਂਦਾ ਨਾ, ਇਹਦੇ ਵਿੱਚ ਛੱਡ ਦਿੰਦੇ ਆ ਜੀ ਇਹ ਪਾਣੀ ਤੇ ਸਾਰਾ ਪਾਣੀ ਇਹ ਖੂਹ ਖਿੱਚ ਲੈਂਦਾ ਜੀ। ਦੂਜਾ ਖੂਹ ਵੀ ਹੈਗਾ ਜੀ, ਉਹਦੀ ਵੀ ਇੱਕ ਅਲੱਗ ਕਹਾਣੀ ਆ ਵੀ ਬਹੱਤਰ ਘੰਟਿਆਂ ਦੇ ਵਿੱਚ ਨੰਬਰਦਾਰ ਨੇ ਖੂਹ ਬਣਾਇਆ ਸੀ। ਇਹ ਸਾਹਮਣੇ ਖੂਹ ਆ ਜੀ, ਇਹ ਆਹ ਖੂਹ ਤੁਹਾਨੂੰ ਦਿਖਾ ਦਿੰਨੇ ਆ। ਇਹਦੇ 'ਚ ਕੁਝ ਸਮਾਂ ਪਹਿਲਾਂ ਹੀ ਅਜੇ ਲੋਕ ਪਾਣੀ ਕੱਢਣ ਨੂੰ ਹਟੇ ਆ, ਕਿਉਂਕਿ ਹੁਣ ਤਾਂ ਹਰ ਘਰ ਵਿੱਚ ਪਾਣੀ ਪਹੁੰਚ ਗਿਆ। ਤੇ ਇਹ ਖੂਹ ਬਹੱਤਰ ਘੰਟਿਆਂ 'ਚ ਬਣਾਇਆ ਸੀਗਾ। ਇਸ ਦਾ ਵੀ ਇਤਿਹਾਸ ਤੁਹਾਨੂੰ ਅੰਕਲ ਦੱਸਣਗੇ ਡਿਟੇਲ ਦੇ ਵਿੱਚ।
ਕਿਉਂਕਿ
ਇਹ ਕਿੰਨੇ ਚਿਰ 'ਚ ਤਿਆਰ ਕੀਤਾ ਸੀ ਅੰਕਲ ਜੀ, ਤੁਸੀਂ ਦੱਸੋ?
ਇਹ ਕਹਿੰਦੇ ਨੇ ਬਹੱਤਰ ਤੇ ਪਤਾ ਨਹੀਂ ਚੁਹੱਤਰ ਘੰਟਿਆਂ 'ਚ ਤਿਆਰ ਕਰਕੇ ਨਾ ਪਾਣੀ ਕੱਢ ਕੇ ਪੀਣ ਜੋਗਾ ਕੱਚਾ ਬਣਾਤਾ ਸੀ ਇਹਨਾਂ ਨੇ।
ਅੱਛਾ ਜੀ, ਅੱਛਾ ਜੀ। ਉਹ ਖੂਹ ਯਾਨੀ ਕਿ ਬੰਦ ਹੋ ਗਿਆ, ਇਸ ਤੋਂ ਬਾਅਦ ਇਹ ਖੂਹ ਤਿਆਰ।
ਫਿਰ ਬਾਅਦ ਚ ਨਾ ਨਹੀਂ ਨਹੀਂ, ਉਹ ਖੂਹ ਤਾਂ ਮੇਨ ਸੀਗਾ।
ਉਹ ਖੂਹ ਤੇ ਮੇਨ ਖੂਹ ਸੀਗਾ ਜੀ ਪਿੰਡ ਦਾ,
ਉਹ ਪੰਜ ਪਿੰਡਾਂ ਦੇ ਪੰਜ ਪਿੰਡਾਂ ਦੇ ਲੋਕ ਨਾ ਪੰਜ ਪਿੰਡਾਂ ਦੇ ਲੋਕ ਉਸ ਖੂਹ 'ਚੋਂ ਪਾਣੀ ਭਰਦੇ ਸੀਗੇ। ਇੱਕ ਦੋਦੇ ਵਾਲਾ, ਇੱਕ ਅਲੀਪੁਰਾ, ਇੱਕ ਨੂਰਪੁਰਾ, ਇੱਕ ਰਾਸੂ ਵਾਲਾ ਤੇ ਇੱਕ ਕਰੜ ਵਾਲਾ।
ਅੱਛਾ ਜੀ, ਅੱਛਾ ਜੀ। ਆਹ ਖੂਹ ਕਦੋਂ ਬੰਦ ਹੋਇਆ ਜੀ?
ਬੰਦ ਤਾਂ ਕੋਈ ਵੀ ਨਹੀਂ ਹੋਇਆ ਖੂਹ, ਚੱਲਦੇ ਦੋਨੇ।
ਖੂਹ ਹਜੇ ਦੋਵੇਂ ਹੀ ਚੱਲਦੇ ਆ।
ਬਸ
ਪਰ ਇਹਨਾਂ ਦੀ ਸੰਭਾਲ ਹੈ ਨਹੀਂ।
ਸੁ
ਲੋਕਾਂ ਦੀ ਜ਼ਰੂਰਤ ਕੋਣੀ ਨਾ, ਹੁਣ ਜ਼ਰੂਰਤ ਕੋਣੀ।
ਅੱਛ ਜ਼ਰੂਰਤ ਕੋਈ ਨਹੀਂ।
ਹੁਣ ਜਿਵੇਂ ਪਿੰਡ ਦਾ ਪਾਣੀ ਇਕੱਠਾ ਹੁੰਦਾ ਵੈਣ ਬਾੜ ਆਂਦੀ ਤਾਂ ਉਹ ਖੂਹ ਖੋਲ ਦਿੰਦੇ, ਸਾਰਾ ਪਾਣੀ ਉਹਦੇ ਵਿੱਚ
ਅੱਛਾ ਜੀ, ਉਹ
ਇਹਦੇ ਚ ਆ ਜਾਂਦਾ
ਉਹ ਬਚਾ ਦਿੰਦਾ ਸਾਨੂੰ।
ਅੱਛਾ, ਉਹ ਖੂਹ ਬਚਾ ਦਿੰਦਾ, ਜਦੋਂ ਇੱਥੇ ਬਾੜ ਆ ਜਾਂਦੀ ਉਹ ਖੂਹ ਖੁੱਲ ਕੇ ਪਾਣੀ ਥੱਲੇ ਜਾ ਵੜਦਾ ਸਾਰਾ ਧਰਤੀ 'ਚ। ਠੀਕ ਆ ਜੀ।
ਪਾਣੀ ਸਾਰਾ ਉਤਰ ਜਾਂਦਾ।
ਤੇ ਉਹ ਮਾੜਾ ਜਿਹਾ ਦੱਸਿਆ ਜੇ, ਉਹ ਕਹਾਣੀ ਸੁਣਾਇਆ ਜੇ ਨੰਬਰਦਾਰ ਵਾਲੀ ਜਿਹੜੀ ਆਹ ਖੂਹ ਜਿਹੜਾ ਬਹੱਤਰ ਘੰਟਿਆਂ 'ਚ ਤਿਆਰ ਕੀਤਾ ਸੀ।
ਉੱਥੇ ਪਾਣੀ ਭਰਨਾ ਜੀ ਨਾ, ਜਿਵੇਂ ਨੰਬਰਦਾਰ ਦਾ ਮਾਲਕ ਸੀ ਜਿਹੜਾ ਅਬਦਲ ਖਾਨ, ਉਹ ਇੱਥੋਂ ਦਾ ਨੰਬਰਦਾਰ ਸੀਗਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਜਿੰਨਾ ਘਰੇ ਵੀਰ ਦੀ ਕੋਠੀ ਆ, ਜਿੰਨਾ ਘਰੇ ਹੁਣ ਤੁਸੀਂ ਰਹਿੰਦੇ ਆ, ਤੁਸੀਂ ਲੈ ਲਿਆ ਸੀ ਥਾਂ।
ਜਿੰਨਾ ਜਿੰਨਾ ਕਿ ਆਪ ਅਸੀਂ ਰਹਿੰਦੇ ਹਾਂ, ਮਤਲਬ ਜਗ੍ਹਾ ਜਗ੍ਹਾ ਸਮਝ ਲਓ ਤੁਸੀਂ। ਜਗ੍ਹਾ।
ਅੱਛਾ ਜੀ,
ਤੇ ਉਹ ਉੱਥੇ ਪਾਣੀ ਭਰਨ ਆਈ ਤੇ ਜਿਵੇਂ ਕਹਿੰਦੀ ਮੇਰਾ ਵੀ ਚੁੱਲ੍ਹੇ ਦਾ ਸਾਗ ਰੱਖਿਆ ਹੈ, ਫਟਾਫਟ ਕਰੋ ਮੈਨੂੰ ਤੁਸੀਂ ਪਾਣੀ ਦੀ।
ਅੱਛਾ ਜੀ, ਅੱਛਾ ਜੀ,
ਉਹ ਕਹਿੰਦੀ ਵੀ ਜੇ ਤੇਰੀ ਵਾਰੀ ਆਊਗੀ ਤਾਂ ਉਦੋਂ ਭਰੀ।
ਅੱਛਾ,
ਤੂੰ ਗੁੱਸੇ ਹੋ ਗਈ, ਗੁੱਸੇ ਹੋ ਗਈ ਤੇ ਉਹਨੇ ਘੜਾ ਫੁੱਟ ਗਿਆ ਤੇ ਘਰੇ ਜਾ ਕੇ ਤੇ ਉਹਨੇ
ਅੱਛਾ,
ਆਪਦੇ ਪਤੀ ਪਰਮੇਸ਼ਵਰ ਨੂੰ।
ਮਿਹਣਾ ਮਾਰਤਾ ਵੀ ਤੂੰ ਜਲਦੀ ਇੰਨੀ ਕਾਹਲੀ ਹੈ ਤੇ ਤੂੰ ਤੇਰਾ ਖੂਹ ਆਪ ਪਟਾ ਲੈ, ਤੇਰੇ ਕੋਲ ਕੋਈ ਪੈਸੇ ਦੀ ਕਮੀ ਹੈ?
ਅੱਛਾ ਜੀ, ਅੱਛਾ ਜੀ।
ਕਹਿੰਦੇ ਨੇ ਉਦੋਂ ਉਹਨਾਂ ਟਾਈਮਾਂ 'ਚ ਸਿੱਕੇ ਨਾਲ ਸਿੱਕਾ ਚਾਂਦੀ ਦਾ ਜੋੜ ਕੇ ਤੇ ਆ ਬਹੱਤਰ ਘੰਟੇ 'ਚ ਖੂਹ ਤਿਆਰ ਕਰਿਆ ਸੀ।
ਠੀਕ ਹੈ ਜੀ। ਇਹ ਇਹ ਉਹ ਨੰਬਰਦਾਰ ਨੇ ਫਿਰ ਲੇਬਰ ਲਾ ਕੇ ਆਪਦੀ ਵੀ ਜੋ ਆਪਦਾ ਖਰਚਾ ਕੀਤਾ।
ਪਾਣੀ ਕੱਢ ਕੇ ਤੇ ਉਸੇ ਪਾਣੀ ਨਾਲ ਹੀ ਇਹਨਾਂ ਨੇ ਰੋਟੀ। ਆਪਦੇ ਉਹਨਾਂ ਕੋਲ ਸੀ ਗੱਡੇ ਸੀ, ਬਲਦ ਸੀ, ਸਾਰੇ ਸਾਧਨ ਸੀਗੇ ਉਹਨਾਂ ਟਾਈਮ।
ਅੱਛਾ, ਅੱਛਾ ਜੀ, ਠੀਕ ਹੈ ਜੀ।
ਬਹੁਤ ਅਮੀਰ ਨੰਬਰਦਾਰ ਸੀਗਾ,
ਅਮੀਰ ਨੰਬਰਦਾਰ ਸੀ,
ਅਮੀਰ ਅਮੀਰ ਆਦਮੀ ਸੀਗਾ, ਸਰਮਾਏਦਾਰ ਸੀ।
ਯਾਨੀ ਕਿ ਉਦੋਂ ਦੀ ਸਰਮਾਏਦਾਰ ਸਾਮੀ ਸੀ।
ਸਰਮਾਏਦਾਰ ਸਾਮੀ ਸੀ। ਹੁਣ ਉਹਨਾਂ ਦਾ ਪਰਿਵਾਰ ਪਾਕਿਸਤਾਨ ਚ ਰਹਿੰਦਾ
ਉਹਦੇ ਤੁਹਾਨੂੰ ਤੁਹਾਨੂੰ ਉਹਦੇ ਘਰ ਦੀ
ਉਹਨਾਂ ਦਾ ਪਰਿਵਾਰ ਪਾਕਿਸਤਾਨ ਦੇ ਵਿੱਚ ਹੈ।
ਹਾਂ ਰਹਿੰਦਾ।
ਠੀਕ ਹੈ। ਤੇ ਅੱਗੇ ਆ ਕੀ ਹੈ ਜੀ ਅੱਗੇ?
ਇਹ ਵਾਟਰ ਵਰਕਸ ਹੈ।
ਵਾਟਰ ਵਰਕਸ ਹਾਲ ਵਿਖਾ ਦਈਏ ਜੀ ਵਾਟਰ ਵਰਕਸ ਦਾ ਵੀ ਮਾੜਾ ਜਿਹਾ।
ਵਿਖਾਇਆ।
ਆ ਜਾਓ ਜੀ। ਮੈਂ ਵੇਖਿਆ ਵੀ ਜਿਹੜਾ ਅਲੀਪੁਰ ਦਾ ਵਾਟਰ ਵਰਕਸ ਤਾਂ ਬਹੁਤ ਸ਼ਾਨਦਾਰ ਬਣਾਇਆ ਜੀ ਉਹਨਾਂ ਨੇ।
ਹਾਂਜੀ।
ਤੇ ਪਾਣੀ ਪੂਣੀ ਉਧਰ ਤਾਂ ਚੰਗਾ ਜੀ।
ਪਤਾ ਕੀ ਹੈ ਜੀ, ਰਾਜਸਥਾਨ 'ਚ ਸਹੂਲਤਾਂ ਜ਼ਿਆਦਾ ਹੈ।
ਅੱਛਾ ਜੀ।
ਪੰਜਾਬ ਨਾਲੋਂ।
ਅੱਛਾ ਜੀ।
ਵੈਸੇ ਕਹਿ ਦਿੰਦੇ ਆ ਵੀ ਪੰਜਾਬ ਇੱਕ ਸੋਨੇ ਦੀ ਚਿੜੀ ਹੈ।
ਅੱਛਾ ਜੀ।
ਹੁਣ ਉਹ ਗੱਲ ਨਹੀਂ ਰਹੀ।
ਉਹ ਗੱਲ ਜਮਾਂ
ਸਕਦੇ ਹੋ ਆਪ, ਛੱਪੜ ਦਾ ਪਾਣੀ ਹੈ।
ਅੱਛਾ ਜੀ।
ਜਦੋਂ ਮੀਂਹ ਆ ਜਾਂਦਾ ਇਹ ਓਵਰਫਲੋ ਹੋ ਕੇ ਆਹ ਵਾਟਰ ਵਰਕਸ ਦਾ ਪਾਣੀ ਹੈ,
ਇਹਦੇ ਵਿੱਚ ਵੜ ਜਾਂਦਾ, ਮਿਕਸ ਜਿਹਾ ਹੀ ਹੋ ਜਾਂਦਾ ਯਾਨੀ ਕਿ।
ਆਹ ਖਾਲਾ ਹੁੰਦਾ।
ਅੱਛਾ ਜੀ।
ਓਵਰਫਲੋ ਹੋ ਕੇ ਵੀ ਜਾ ਵੜਦਾ ਜੀ।
ਅੱਛਾ ਜੀ।
ਠੀਕ ਹੈ ਜੀ। ਹੁਣ ਤੁਸੀਂ ਦੇਖ ਲਓ ਵੀ ਪੀਣ ਵਾਲੇ ਪਾਣੀ ਦੀ ਜੋ ਡਿੱਗੀ ਹੈ।
ਅੱਛਾ ਜੀ।
ਉਹਦੀ ਹਾਲਤ ਵੇਖੋ।
ਠੀਕ ਹੈ ਜੀ। ਇਹ ਆਪਣੇ ਪੰਜਾਬ ਦੇ ਹਾਲਾਤ ਨੇ ਦੋਦੇ ਵਾਲੇ ਪਿੰਡ ਦੇ।
ਵਾਟਰ ਵਰਕਸ ਦੇ ਹਾਲਾਤ ਨੇ।
ਅੱਛਾ ਜੀ।
ਕਾਂਗਰਸ ਵੇਲੇ ਵੀ ਇਹੀ ਸੀ, ਅਕਾਲੀ ਦਲ ਵੇਲੇ ਇਹੀ ਸੀ, ਆਮ ਆਦਮੀ ਵਾਲੇ ਐਮਐਲਏ ਨੇ ਕਿਹਾ ਵੀ ਅਸੀਂ ਸੁਧਾਰ ਕਰਾਵਾਂਗੇ।
ਅੱਛਾ ਜੀ।
ਪਿੰਡ ਦੀ ਪੰਚਾਇਤ ਨੇ ਵੀ ਕਿਹਾ ਜਿਹੜੀ ਬਣਦੀ ਸੀਗੀ।
ਅੱਛਾ ਜੀ।
ਪਰ ਇਹਦਾ ਕੋਈ ਸੁਧਾਰ ਨਹੀਂ ਹੋਇਆ।
ਠੀਕ ਹੈ ਜੀ।
ਅਸੀਂ
ਵੈਸੇ ਖਰਚਾ ਕਿਉਂ ਕਰ ਰਹੇ? ਪਹਿਲਾਂ ਤਾਂ ਇਹਨੂੰ ਉੱਚਾ ਕਰੋ ਹਨਾ।
ਪਤਾ ਕੀ ਜੀ, ਮੇਰੀ ਗੱਲ ਸੁਣੋ, ਅਸੀਂ ਇੱਥੇ ਪੱਤਰਕਾਰ ਸੱਦ ਕੇ ਪਿੰਡ ਇਕੱਠਾ ਕਰਕੇ ਪੱਤਰਕਾਰ ਤੋਂ ਖਬਰ ਵੀ ਲਵਾਈ।
ਅੱਛਾ ਜੀ।
ਪੱਤਰਕਾਰ ਦਾ ਮੈਂ ਨਾਂ ਨਹੀਂ ਲੈਣਾ ਚਾਹੂੰਗਾ ਵੀ ਪੱਤਰਕਾਰ ਨੂੰ ਚਾਹੀਦਾ ਸੀਗਾ ਜੋ ਖਬਰ ਆ ਉਹ ਖਬਰ ਲਾਉਂਦਾ।
ਹਾਂਜੀ।
ਪੱਤਰਕਾਰ ਸਾਡੇ ਤੋਂ ਵੀ ਪੈਸੇ ਲੈ ਗਿਆ ਤੇ ਬਾਅਦ ਚ ਸਰਪੰਚ ਤੋਂ ਵੀ ਪੈਸੇ ਲੈ ਗਿਆ।
ਠੀਕ ਹੈ ਜੀ।
ਇਹ ਖਬਰ ਉਹਨੇ ਪੁੱਠੀ ਲਾਤੀ ਵੀ ਇੱਥੇ ਐਵੇਂ ਦਾ ਸਿਸਟਮ ਹੀ ਹੈ ਨਹੀਂਗਾ।
ਜਿਹੜਾ ਇਸ ਇਹਦੇ ਵਿੱਚ ਪਾਣੀ ਪੈਂਦਾ ਉਹ ਖਾਲਾ ਕਿਹੜਾ ਜੀ? ਜਿੱਥੋਂ ਪਾਣੀ ਪੈਂਦਾ ਉਹ ਖਾਲਾ ਵਿਖਾਓਗੇ ਮਾੜਾ ਜੀ?
ਜਿ ਅੱਗੇ ਆ।
ਅੱਛਾ, ਕਿੰਨੀ ਕੁ ਦੂਰ ਹੈ ਜੀ?
ਨੇੜੇ ਹੀ ਹੈ ਵੈਸੇ।
ਇਹ ਅਲੀਪੁਰ ਫਿਰ ਉੱਚਾ ਤੁਹਾਡੇ ਨਾਲੋਂ ਹੀ ਕਾਫੀ। ਠੀਕ ਆ।
ਆ ਹੁਣ ਪਾਣੀ ਪੈ ਰਿਹਾ।
ਠੀਕ।
ਇਹ ਉੱਪਰਲਾ ਡਿੱਗਾ ਉਹ ਠੀਕ ਹੈ, ਕੁਝ ਹਾਲਾਤ ਉਹਦੇ
ਉਹਦੇ ਹਾਲਾਤ ਠੀਕ ਆ। ਹੁਣ ਇੱਧਰ ਇੱਧਰੋਂ ਬੰਦ ਕੀਤਾ ਹੈ ਜੀ?
ਇਹ ਬੰਦ ਕਰਿਆ ਹੋਇਆ।
ਉਹ ਡਿੱਗ 'ਚ ਪਾਣੀ ਜਾਂਦਾ ਇਹਦੇ 'ਚ, ਯਾਨੀ ਕਿ ਉਹ ਗੰਦਾ ਪਾਣੀ ਪੈ ਜਾਂਦਾ ਆਣ ਕੇ ਹਨਾ ਜਦੋਂ ਕਿਤੇ। ਠੀਕ ਹੈ। ਇਸ ਪਿੰਡ ਵਿੱਚ ਜੀ ਦੋ ਸੌ ਸਾਲ ਪੁਰਾਣੀ ਮਸਜਿਦ ਹੈ ਜੀ, ਜਿੱਥੇ ਮੁਸਲਮਾਨ ਬਹਿ ਕੇ ਨਮਾਜ਼ ਪੜ੍ਹਦੇ ਸੀ। ਗੇਟ ਲੱਗਿਆ ਹੋਇਆ ਸੀ, ਕੰਧ ਟੱਪ ਕੇ ਸਾਨੂੰ ਜਾਣਾ ਪਿਆ। ਇਦਾਂ ਦੇ ਕੁਝ ਹਾਲਾਤ ਨੇ ਇਸ ਬਿਲਡਿੰਗ ਦੇ। ਕਾਫੀ ਉੱਚੀ ਛੱਤ ਹੁੰਦੀ ਹੈ ਜੀ ਜਿੱਥੇ ਬਹਿ ਕੇ ਮੁਸਲਮਾਨ ਨਮਾਜ਼ ਪੜ੍ਹਦੇ ਸੀ। ਤੇ ਇੱਕ ਨੀਚੇ ਇੱਕ ਗੁਫਾ ਜੀ, ਤੁਹਾਨੂੰ ਗੁਫਾ ਦਿਖਾ ਦਿੰਨੇ ਆ। ਇਸ ਗੁਫਾ ਦੇ ਵਿੱਚ ਵੀ ਵੜ ਕੇ ਕਈ ਨਮਾਜ਼ ਪੜ੍ਹਦੇ ਸੀ, ਕਈ ਕਈ ਦਿਨਾਂ ਤੱਕ ਵਿੱਚ ਬੈਠੇ ਰਹਿੰਦੇ ਸੀ ਜੀ, ਕਈ ਕਈ ਦਿਨਾਂ ਤੱਕ ਹੀ ਨਮਾਜ਼ ਪੜ੍ਹਦੇ ਰਹਿੰਦੇ ਸੀ, ਰੱਬ ਨੂੰ ਯਾਦ ਕਰਦੇ ਰਹਿੰਦੇ ਸੀ। ਆਹ ਦੇਖ ਸਕਦੇ ਜੀ ਗੁਫਾ, ਹਾਲਾਂਕਿ ਹੁਣ ਤਾਂ ਇਸ ਦੀ ਹਾਲਤ ਖਸਤਾ ਜੀ ਹੋ ਚੁੱਕੀ ਆ। ਵੈਸੇ ਤਾਂ ਡਰ ਹੀ ਲੱਗਦਾ, ਪਰ ਕਹਿੰਦੇ ਆ ਵੀ ਪਿੰਡ ਵਾਲੇ ਕੁਝ ਪੈਸੇ ਲਾ ਰਹੇ ਨੇ ਇਸ ਨੂੰ ਸੁਧਾਰ ਕਰਨ ਵਾਸਤੇ। ਆ ਦੇਖੋ ਜੀ, ਕੰਮ ਚੱਲੀ ਜਾਂਦਾ। ਵੈਸੇ ਇਹ ਇਤਿਹਾਸਕ ਜਗ੍ਹਾ ਨੇ, ਇਹਨਾਂ ਦਾ ਖਿਆਲ ਰੱਖਣਾ ਚਾਹੀਦਾ ਸੀ ਸਰਕਾਰਾਂ ਨੂੰ, ਪਰ ਦੇਖੋ ਜੀ ਕਹਿੰਦੇ ਹੁੰਦੇ ਹੁੰਦੇ ਆ ਵੀ ਪਿੰਡ ਦੋਦਾਂ ਵਾਲੀ ਗ੍ਰਾਂਟ ਤੋਂ ਪਹਿਲਾਂ ਕਹਿੰਦੇ ਹਨੇਰੀ ਪਹੁੰਚ ਜਾਂਦੀ ਆ ਤੇ ਗ੍ਰਾਂਟ ਲੇਟ ਪਹੁੰਚਦੀ ਆ ਜੀ। ਇੱਥੋਂ ਦੇ ਲੋਕਾਂ ਦਾ ਕਹਿਣਾ ਵੀ ਇੱਥੇ ਤਾਂ ਜੇਕਰ ਹਨੇਰੀ ਚੱਲ ਪਈ ਨਾ ਤੁਹਾਡੇ ਪੰਜਾਬ ਚੋਂ, ਤਾਂ ਸਾਡੀ ਹੱਦ ਤੇ ਆਉਂਦਿਆਂ ਆਉਂਦਿਆਂ ਹਨੇਰੀ ਦੀ ਸਪੀਡ ਹੀ ਦਸ ਕਿਲੋਮੀਟਰ ਪ੍ਰਤੀ ਘੰਟੇ ਦੀ ਰਹਿ ਜਾਂਦੀ ਹੈ। ਤੇ ਇਹੋ ਜਿਹੇ ਕੁਝ ਹਾਲਾਤ ਨੇ। ਆ ਰਿਹਾ ਜੀ ਹਸਪਤਾਲ, ਜੋ ਕਿ ਹਾਲਾਂਕਿ ਬੰਦ ਆ, ਡਿਸਪੈਂਸਰੀ ਬੰਦ ਆ ਜੀ। ਵੇਖੋ ਬੁਰਾ ਹਾਲ ਆ ਜੀ, ਪਸ਼ੂ ਹਸਪਤਾਲ ਲੱਗਦਾ ਹੀ ਸ਼ਾਇਦ ਇਹ, ਤੇ ਬਿਲਕੁਲ ਖੰਡਰ ਪਿਆ ਜੀ, ਮੰਦੇ ਹਾਲਾਤ ਆ ਜੀ, ਬਿਲਕੁਲ ਮੰਦੇ। ਆਪਣੇ ਕੋਲੇ ਜੀ ਦੋ ਵੀਰ ਬੈਠੇ ਨੇ, ਇੱਕ ਹੈਗਾ ਜੀ ਪਿੰਡ ਅਲੀਪੁਰੇ ਤੋਂ ਬਲਦੇਵ ਕੁਮਾਰ ਜੀ ਤੇ ਇੱਕ ਵੀਰ ਹੈਗਾ ਆਪਣਾ ਪਿੰਡ ਦੋਦੇ ਤੋਂ। ਕੀ ਨਾਮ ਹੈ ਵੀਰ ਜੀ?
ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ ਜੀ।
ਤਾਂ ਇਹ ਆਪਾਂ ਨੂੰ ਫਾਜ਼ਿਲਕਾ ਜ਼ਿਲ੍ਹਾ ਲੱਗਦਾ ਜੀ?
ਹਾਂਜੀ, ਫਾਜ਼ਿਲਕਾ ਪਹਿਲਾਂ ਫਿਰੋਜ਼ਪੁਰ ਜ਼ਿਲ੍ਹਾ ਸੀਗਾ।
ਅੱਛਾ ਜੀ।
ਹੁਣ ਫਾਜ਼ਿਲਕਾ ਲੱਗਦਾ ਜੀ।
ਫਾਜ਼ਿਲਕਾ ਲੱਗਦਾ। ਅਬੋਹਰ ਨੇੜੇ ਪੈਂਦਾ ਜੀ ਤੁਹਾਨੂੰ?
ਹਾਂਜੀ, ਅਬੋਹਰ ਸ਼ਹਿਰ ਲੱਗਦਾ ਆਪਾਂ ਨੂੰ।
ਅਬੋਹਰ ਸ਼ਹਿਰ ਲੱਗਦਾ, ਜ਼ਿਲ੍ਹਾ ਫਾਜ਼ਿਲਕਾ।
ਹਾਂਜੀ।
ਮੈਨੂੰ ਇਹ ਦੱਸੋ ਵੀ ਚਲੋ ਰਾਜਸਥਾਨ ਤੇ ਇਹ ਦੋਦਾ ਵਿੱਚ ਸਾਂਝੀ ਗਲੀ ਇੱਕ ਨਿੱਕੀ ਜੀ ਆ ਜਾਂਦੀ ਹੈ ਨਾ?
ਹਾਂਜੀ।
ਤੇ ਯਾਨੀ ਕਿ ਪਿੰਡ ਇੱਕੋ ਹੀ ਹੈ ਇੱਕ ਹਿਸਾਬ ਦਾ?
ਹਾਂ, ਇੱਕੋ ਪਿੰਡ ਆ, ਬਸ ਇੱਕ
ਨਾਂ ਅਲੱਗ-ਅਲੱਗ ਆ, ਵੋਟ ਅਲੱਗ-ਅਲੱਗ ਆ। ਆਪਣੇ ਦੋਦੇ ਦੀ ਵੋਟ ਕੀ ਹੈ ਜੀ?
ਦੋਦੇ ਦੀ ਹੋਊਗੀ ਇੱਕੀ ਸੌ ਪਲੱਸ ਵੋਟ ਹੈ ਜੀ।
ਇੱਕੀ ਸੌ ਪਲੱਸ। ਤੇ ਆਪਣੇ ਅਲੀਪੁਰਾ ਦੀ ਕਿੰਨੀ ਵੋਟ ਆਈ? ਚੌਵੀ ਸੌ ਪੰਜਾਹ। ਤੇ ਤੁਹਾਡੇ ਫਿਰ ਮਤਲਬ ਕਿ ਸਹੂਲਤਾਂ ਦੀ ਗੱਲ ਕਰੀਏ ਤਾਂ ਆਪਣੇ ਜਿਵੇਂ ਹੈਗੀ ਹੈ ਬੱਸ ਕਿਰਾਇਆ ਫ੍ਰੀ ਆ।
ਹਾਂਜੀ।
ਹਨਾ, ਕੁੜੀਆਂ ਵਾਸਤੇ।
ਹਾਂਜੀ।
ਤੇ ਪਾਣੀ ਵਗੈਰਾ ਹੈਗਾ ਹਨਾ?
ਪਾਣੀ ਤਾਂ ਆਪਣੇ ਦਾ ਪਾਣੀ ਹੈ।
ਵੀ ਨਹਿਰਾਂ ਨੂਰਾਂ ਹੈਗਾ ਪਾਣੀ ਪਹੁੰਚਦਾ ਆਪਣੇ ਦੋਦੇ ਇੱਥੇ?
ਪਾਣੀ ਪਹੁੰਚਦਾ।
ਬਿਜਲੀ?
ਬਿਜਲੀ ਵੀ ਆਉਂਦੀ ਹੈ ਜੀ।
ਤੇ ਹੋਰ ਕੀ ਦਿੱਕਤਾਂ ਆਉਂਦੀਆਂ ਤੁਹਾਨੂੰ ਇੱਥੇ?
ਦਿੱਕਤਾਂ ਇਦਾਂ ਐ ਜੀ, ਆਪਣਾ ਏਰੀਆ ਬੈਕਵਰਡ ਪੈ ਜਾਂਦਾ ਥੋੜਾ ਜਿਹਾ।
ਅੱਛਾ ਜੀ।
ਵੀ ਇੱਕ ਹੱਦ ਤੇ ਲੱਗਣ ਵਾਲਾ ਪਿੰਡ ਹੈ ਜੋ ਰਾਜਸਥਾਨ ਦੇ ਨਾਲ ਜੁੜਿਆ ਹੋਇਆ ਪਿੰਡ।
ਜੁੜਿਆ ਪਿੰਡ ਹੈ ਜੀ।
ਇੱਥੇ ਮੇਨ ਇਹ ਗੱਲ ਹੈ ਵੀ ਇੱਥੇ ਕੋਈ ਵੀ ਸਹੂਲਤ ਢੰਗ ਨਾਲ ਨਹੀਂ ਆਉਂਦੀ।
ਅੱਛਾ ਜੀ।
ਜਿਵੇਂ ਕੋਈ ਗ੍ਰਾਂਟ ਆਉਂਦੀ ਹੈ ਉਹ ਪਹੁੰਚਦੀ ਨਹੀਂ।
ਉਹ ਪਹੁੰਚਦੀ ਨਹੀਂ ਇੱਥੇ। ਅੱਛਾ ਜੀ।
ਨਾ ਉਹ ਢੰਗ ਤਰੀਕੇ ਨਾਲ ਪਿੰਡ 'ਚ ਲੱਗਦੀ ਹੈ।
ਅੱਛਾ ਜੀ।
ਤੁਹਾਨੂੰ ਤੁਸੀਂ ਵੇਖਿਆ ਹੀ ਹੋਣਾ ਵਾਟਰ ਵਰਕਸ ਦਾ ਹਾਲ।
ਹਾਂ, ਮੈਂ ਵੇਖ ਲਿਆ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਸਾਨੂੰ ਗੰਦਾ ਪਾਣੀ ਪੀਂਦਿਆਂ ਨੂੰ ਬਹੁਤ ਟਾਈਮ ਹੋ ਗਿਆ।
ਬਹੁਤ ਟਾਈਮ ਹੋ ਗਿਆ ਜੀ।
ਠੀਕ ਹੈ ਜੀ। ਬੜੇ ਐਮ ਐਲ ਏ ਵਗੈਰਾ ਆਏ, ਕਾਂਗਰਸ ਦੇ,
ਪਾਣੀ ਇਹਨਾਂ ਨੂੰ ਟੈਂਕਰ ਪਵਾਉਂਦੇ ਆ।
ਕਾਂਗਰਸ ਦੇ ਆਏ, ਅਕਾਲੀ ਦਲ ਦੇ ਆਏ।
ਅੱਛਾ ਜੀ।
ਆਮ ਆਦਮੀ ਪਾਰਟੀ ਦੇ ਆਏ, ਕਿਸੇ ਵੀ ਐਮ ਐਲ ਏ ਨੇ ਸਾਡੇ ਪਿੰਡ ਦਾ ਵਾਟਰ ਵਰਕਸ ਦਾ ਕੋਈ ਹੱਲ ਨਹੀਂ ਕਰਿਆ।
ਅੱਛਾ ਜੀ।
ਠੀਕ ਹੈ ਜੀ। ਜੇ ਗ੍ਰਾਂਟ ਆਉਂਦੀ ਹੈ ਤਾਂ ਉਤਲੇ ਅਫਸਰ ਵਗੈਰਾ ਉਹ ਇਹਦਾ ਕੋਈ ਸਿਸਟਮ ਨਹੀਂ ਬੈਠਣ ਦਿੰਦੇ।
ਨਹੀਂ ਬੈਠ। ਹੁਣ ਮੈਨੂੰ ਇਹ ਦੱਸੋ ਵੀ ਤੁਸੀਂ ਪੰਜਾਬ ਪੰਜਾਬ ਦੇ ਦੋਦ ਵਾਲੇ ਪਿੰਡ 'ਚ ਰਹਿ ਕੇ ਰਾਜੀ ਕਿ ਅਲੀਪੁਰਾ ਪਿੰਡ 'ਚ ਰਹਿ ਕੇ ਰਾਜੀ?
ਦੇਖਿਆ ਜਾਵੇ ਜੀ, ਸਹੂਲਤਾਂ ਦੇਖੀਆਂ ਜਾਣ।
ਅੱਛਾ ਜੀ।
ਤਾਂ ਪੰਜਾਬ 'ਚ ਸਹੂਲਤਾਂ ਫ੍ਰੀ ਵਾਲੀਆਂ ਸਹੂਲਤਾਂ ਜ਼ਿਆਦੀਆਂ।
ਹਾਂਜੀ।
ਪਰ ਮੈਂ ਇਸ ਚੀਜ਼ ਨੂੰ ਗਲਤ ਮੰਨਦਾ ਵੀ ਫ੍ਰੀ ਕੁਝ ਵੀ ਨਹੀਂ ਹੋਣਾ ਨਹੀਂ ਹੋਣਾ ਚਾਹੀਦਾ।
ਫ੍ਰੀ ਹੋਣਾ ਨਹੀਂ ਚਾਹੀਦਾ। ਨਾ ਬਿੱਲ ਫ੍ਰੀ ਹੋਣਾ ਚਾਹੀਦਾ, ਨਾ ਹਰੇਕ ਚੀਜ਼,
ਹਰ ਇੱਕ ਚੀਜ਼ ਪ੍ਰੋਪਰ ਤਰੀਕੇ ਨਾਲ ਮਿਲਣੀ ਚਾਹੀਦੀ ਹੈ। ਕਾਨੂੰਨ ਵਿਵਸਥਾ ਜਿਹੜੀ ਮੇਨ ਗੱਲ ਹੈ, ਪੰਜਾਬ 'ਚ ਕਾਨੂੰਨ ਵਿਵਸਥਾ ਦਾ ਬਹੁਤ ਬੁਰਾ ਹਾਲ ਹੈ।
ਅੱਛਾ ਜੀ।
ਹਾਂਜੀ।
ਤੇ ਆਪਾਂ ਰਾਜਸਥਾਨ ਕਰਦੇ, ਬਲਦੇਵ ਜੀ, ਰਾਜਸਥਾਨ 'ਚ ਕਾਨੂੰਨ ਵਿਵਸਥਾ ਕਿਵੇਂ ਹੈ ਜੀ?
ਸਾਡੇ ਤਾਂ ਬੈਸਟ ਹੈ ਜੀ ਬਿਲਕੁਲ।
ਜਿਵੇਂ ਸਾਡੇ ਇੱਥੇ ਹੁਣ ਆਪਣੇ ਕਿਉਂ ਗੁਰਵਿੰਦਰ ਗੋਲੀ ਮਾਰ ਕੇ ਬੰਦਾ ਐਂ ਹੀ ਮਾਰ ਦਿੰਦੇ ਜਿਵੇਂ ਨਾ ਜਵਾਕ ਹੁੰਦਾ, ਖੇਡ ਹੁੰਦੀ ਜਿਵੇਂ।
ਉਹ ਤਾਂ ਬਹੁਤ ਵੱਡੀ ਗੱਲ ਹੈ ਜੀ, ਹੁਣ ਤੁਸੀਂ ਮੰਨਣਾ ਨਹੀਂ ਜੀ, ਸਾਡੇ ਜੋ ਨਹਿਰ ਦਾ ਪਾਣੀ ਆਉਂਦਾ ਸਾਨੂੰ, ਉਹ ਮਹੀਨੇ 'ਚ ਦੋ ਤਿੰਨ ਵਾਰੀ ਟੁੱਟੀ ਰਹਿੰਦੀ ਹੈ।
ਹਨਾ। ਹਾਂਜੀ, ਟੁੱਟੀ ਰਹਿੰਦੀ ਹੈ ਜੀ।
ਠੀਕ ਹੈ। ਫਸਲ ਪੱਕਣ ਤੇ ਹੁੰਦੀ ਹੈ ਜਾਂ ਫਸਲ ਦੀ ਬਿਜਾਈ ਹੁੰਦੀ ਹੈ, ਉਦੋਂ ਨਹਿਰ ਟੁੱਟੀ ਹੁੰਦੀ ਹੈ।
ਠੀਕ ਹੈ ਜੀ।
ਫਿਰ ਉਹਨੂੰ ਬੰਨਣ ਤੇ ਪੰਦਰਾਂ ਪੰਦਰਾਂ ਦਿਨ ਸਰਕਾਰ ਵੱਲੋਂ ਲਾਏ ਜਾਂਦੇ ਆ।
ਲਾਏ ਜਾਂਦੇ ਆ।
ਠੀਕ ਹੈ। ਜ਼ਿਮੀਂਦਾਰਾ ਲਗਭਗ ਫੇਲ ਕਰ ਦਿੱਤਾ ਗਿਆ ਸਰਕਾਰ ਵੱਲੋਂ।
ਪਾਣੀ ਕਿੰਨਾ ਡੂੰਘਾ ਜੀ ਇੱਥੇ?
ਪਾਣੀ ਤਾਂ ਜੀ ਜੇ ਸਹੀ ਪਾਣੀ ਹੈ ਚਾਲੀ ਪੰਜਾਹ ਫੁੱਟ ਤੇ ਹੈ।
ਦੋਦੇ ਵਾਲੇ ਅਲੀਪੁਰੇ ਇੱਕੋ ਹੀ ਹੈ ਨਾ? ਦੋਵੇਂ ਸੇਮ ਹੀ ਆ ਤੁਹਾਡੇ ਵੀ?
ਸਾਡੇ ਤਾਂ ਸੈਂ- ਮੇਰੇ ਤਾਂ ਸੈ- ਹੁਣ ਸੈਂਤੀ ਫੁੱਟ ਤੇ ਕੋਈ ਵੱਟੀ ਸੀਗੀ, ਬਿਆਲੀ ਤਰਤਾਲੀ ਫੁੱਟ ਤੇ ਪਾਣੀ ਹੋਣਾ ਚਾਹੀਦਾ ਜਾਂ ਚੁਤਾਲੀ ਤੋਂ ਹੋਇਆ।
ਆ ਗਿਆ ਸੀ ਪਾਣੀ। ਅੱਛਾ, ਅਲੀਪੁਰ ਤੇ ਦੋਦੇ ਦਾ ਪਾਣੀ ਸੇਮ?
ਕਈ- ਹਾਂਜੀ, ਕਈ ਜਗ੍ਹਾ ਤੇ ਕਾਫੀ ਡੂੰਘਾ ਹੈ, ਕਈ ਜਗ੍ਹਾ ਤੇ ਕਾਫੀ ਉੱਪਰ ਵੀ ਹੈ।
ਲਗਭਗ ਸਭ ਸੇਮ।
ਕਿੱਲੇ ਦਾ ਕਿੰਨਾ ਪਾਣੀ ਮਿਲਦਾ ਜੀ ਆਪਾਂ ਨੂੰ?
ਕਿੱਲੇ ਦਾ ਵਾਰੀ ਦੇ ਹਿਸਾਬ ਨਾਲ ਅੱਠ ਮਿੰਟ ਆਈ ਆਪਾਂ ਨੂੰ।
ਆਪਣੇ ਕਿੰਨਾ ਜੀ ਕਿੱਲੇ ਦਾ?
ਸਾਡੇ ਤਾਂ ਸਾਢੇ ਨੌ ਮਿੰਟ ਹੈ ਵਿੱਘੇ ਦਾ।
ਵਿੱਘੇ ਦਾ।
ਵਿੱਘੇ ਦਾ ਸਾਢੇ ਨੌ ਮਿੰਟ ਆ, ਤੁਹਾਨੂੰ ਕਿੱਲੇ ਦਾ ਅੱਠ ਮਿੰਟ ਦਿੱਤਾ ਹੈ।
ਪੰਜ ਕਨਾਲਾਂ- ਇਹਨਾਂ ਦੇ ਪੰਜ ਕਨਾਲਾਂ
ਪਾਣੀ ਡਬਲ ਹੈ ਨਾ, ਫਿਰ ਵੱਡੀ ਵੱਡੇ ਖਾਲੇ ਨਾਲੇ ਇੱਧਰ ਪੱਕੇ ਖਾਲੇ ਹੈ।
ਤੁਹਾਡੇ ਇੱਧਰ ਕੋਈ ਅ, ਗੋਲੀ ਗਾਲੀ ਜਾਂ ਆਮ ਐ ਨਹੀਂ ਚੱਲਦਾ, ਮਤਲਬ ਕਿ ਕਿਸੇ ਨੂੰ ਮਾਰਤਾ, ਜਿਵੇਂ ਸਾਡੇ ਪੰਜਾਬ 'ਚ ਦਿਨ ਬ ਦਿਨ ਕਤਲ ਹੀ ਹੁੰਦੇ ਜਾ ਰਹੇ ਨੇ, ਕਦੀ ਕੋਈ ਠੋਕ ਗਿਆ, ਰਾਜਸਥਾਨ 'ਚ ਇਦਾਂ ਦੀ ਕੋਈ?
ਨਹੀਂ, ਦੇਖ ਸਾਡੇ ਦਸ ਪੰਜ ਸੱਤ ਪਿੰਡਾਂ ਦੇ ਨਜ਼ਦੀਕ ਤਾਂ ਅਸੀਂ ਸੁਣਿਆ ਨਹੀਂ ਕਦੇ।
ਅੱਛਾ ਜੀ।
ਨਾ।
ਤੁਹਾਡੇ ਕਾਨੂੰਨ ਵਿਵਸਥਾ ਕਿਵੇਂ ਹੈ? ਪੁਲਿਸ ਤੁਹਾਡੀ ਸੁਣਦੀ ਹੈ?
ਬਿਲਕੁਲ ਬੈਸਟ ਪੁਲਿਸ ਹੈ।
ਐਸਡੀਐਮ ਤੁਹਾਡੇ ਕਿਵੇਂ ਪਹੁੰਚ ਜਾਂਦਾ? ਕਹਿੰਦੇ ਹਫ਼ਤੇ ਬਾਅਦ ਐਸਡੀਐਮ ਆ ਜਾਂਦੇ ਪੰਚਾਇਤ ਘਰ 'ਚ।
ਸਾਡੇ ਇੱਥੇ ਆ ਜਾਂਦਾ।
ਅੱਛਾ ਜੀ, ਤੇ ਆਪਣੇ ਐਸਡੀਐਮ ਆਈ ਨੂੰ ਕਿੰਨਾ ਟਾਈਮ ਹੋ ਗਿਆ?
ਆਪਣੇ ਸਹੀ ਦੱਸੀਏ ਸਾਨੂੰ ਪਤਾ ਹੀ ਨਹੀਂਗਾ।
ਐਸਡੀਐਮ ਕੌਣ ਆ? ਅੱਛਾ ਜੀ।
ਕਿਉਂਕਿ ਕੋਈ ਵੀ ਜਦੋਂ ਮੰਨ ਲਓ ਵੀ ਮੀਂਹ ਪੈਂਦੇ ਆ, ਠੀਕ ਹੈ, ਤਾਂ ਸਾਡੇ ਪਿੰਡ 'ਚ ਬੁਰਾ ਹਾਲ ਹੋ ਜਾਂਦਾ ਹੈ, ਪਾਣੀ ਦੀ ਨਿਕਾਸੀ ਦਾ ਕੋਈ ਹੱਲ ਨਹੀਂਗਾ।
ਅਫਸਰ ਨੇ ਆਉਣਾ ਹੀ
ਜਦੋਂ ਇੱਥੇ ਵਾਟਰ ਵਰਕਸ ਤੇ ਲੈਵਲ ਉਹਦਾ ਇੱਕੋ ਹੋ ਜਾਂਦਾ ਹੈ ਛੱਪੜ ਦਾ, ਤੇ ਪਾਣੀ ਖਰਾਬ ਹੋ ਜਾਂਦਾ ਪੀਣ ਵਾਲਾ, ਫਿਰ ਸਾਨੂੰ ਟੈਂਕਰ ਵਗੈਰਾ ਲੈਣੇ ਚਾਹੀਦੇ।
ਅੱਛਾ।
ਉਦੋਂ ਵੀ ਸਾਡੇ ਦਾ ਕਦੇ ਵੀ ਡੀਸੀ ਜਾਂ ਕਦੇ ਕੋਈ ਅਸੀਂ ਤਾਂ ਦੇਖਿਆ ਨਹੀਂ ਵੀ ਆ ਕੇ ਇੱਥੇ ਜਾਂਚ ਕਰਕੇ ਗਿਆ ਹੋਵੇ ਵੀ ਭਾਈ ਕੀ ਕਾਰਨ ਹੈ ਤੇ ਇਹਦਾ ਅਸੀਂ ਕੋਈ ਮੌਜੂ- ਹੱਲ ਕਰਾਂਗੇ।
ਅੱਛਾ। ਤੇ ਇਹ ਜ- ਅਲੀਪੁਰ ਕਿੰਨਾ ਕੁ ਉੱਚਾ ਜੀ ਦੋਦੇ ਵਾਲੇ ਨਾਲੋਂ?
ਕੋਈ ਉੱਚਾ ਨਹੀਂ, ਬਰਾਬਰ।
ਇੱਕੋ ਜਿਹਾ ਲੈਵਲ, ਇੱਕੋ ਜਿਹਾ ਹੀ ਹੈ, ਸਮਤਲ ਲੈਵਲ ਹੀ ਹੈ, ਬਸ ਕੋਈ ਥੋੜਾ ਬਹੁਤ ਫਰਕ ਹੋਵੇ।
ਪਾਣੀ ਛੱਪੜ 'ਚ ਜ਼ਿਆਦਾ ਹੋ ਜੇ ਤਾਂ ਪੰਜਾਬ ਵਾਲੇ ਛੱਪੜ 'ਚ ਪਾਣੀ ਆ ਜਾਂਦਾ ਹੈ।
ਅੱਛਾ, ਅੱਛਾ।
ਸਾਨੂੰ ਤਾਂ ਸਾਨੂੰ ਤਾਂ
ਤੁਹਾਨੂੰ ਕੋਈ ਦਿੱਕਤ ਨਹੀਂ ਮੀਂਹ ਪਏ ਦੀ?
ਨਾ ਨਾ।
ਤੁਹਾਡੇ ਜਿੰਨਾ ਮਰਜ਼ੀ ਮੀਂਹ ਪਈ ਜਾਵੇ ਤੁਸੀਂ ਨਹੀਂ ਡੁੱਬਦੇ, ਜੇ ਜ਼ਿਆਦਾ ਮੀਂਹ ਪੈ ਗਿਆ ਤੇ ਦੋਦਾ ਡੁੱਬ ਜੂ।
ਪਰ ਵੱਡੀ ਨਹਿਰ ਹੈ, ਉਹਦੇ 'ਚ ਤੋੜ ਦਿੰਦੇ ਆ।
ਅੱਛਾ ਅੱਛਾ।
ਜੇ ਜ਼ਿਆਦਾ ਉਸ ਤੋਂ ਇਲਾਵਾ ਇਹਨਾਂ ਪਿੰਡ ਆ ਘਰਾਂ ਦੇ ਪਾਣੀ ਬੀਜੇ ਪੂਰਾ ਤਾਂ ਸਾਨੂੰ ਖੂਬ ਪਾਣੀ ਬਚਾ ਦਿੰਦਾ ਹੈ।
ਤੁਹਾਨੂੰ ਬਿੱਲ ਫ੍ਰੀ ਹੈ ਜੀ?
ਸਾਡੇ ਤਾਂ ਬਿੱਲ ਵਾਲੀ ਦਿੱਕਤ ਹੈ ਪੰਜ- ਰਾਜਸਥਾਨ 'ਚ। ਸਾਨੂੰ ਤਾਂ ਲਾਈਟ ਹੀ ਮਾਰੀ ਖੜੀ ਹੈ।
ਅੱਛਾ, ਬਿੱਲ- ਲਾਈਟ ਕਿੰਨਾ ਆਉਂਦੀ ਹੈ ਜੀ? ਲਾਈਟ ਆਉਂਦੀ ਤੁਹਾਨੂੰ ਜੱਤੋਂ ਪੈਰ?
ਲਾਈਟ ਤਾਂ ਸਾਡੇ ਚੌਵੀ ਘੰਟੇ, ਤੇਈ ਘੰਟੇ ਉਨਾਹਠ ਮਿੰਟ ਲਾਈਟ ਹੈ।
ਅੱਛਾ ਜੀ।
ਹਾਂ, ਚੌਵੀ ਘੰਟੇ ਲਾਈਟ ਆ ਸਾਨੂੰ।
ਅੱਛਾ ਜੀ, ਲਾਈਟ ਜਾ ਵੀ ਵੜਦੀ ਹੈ ਕਿ ਨਹੀਂ?
ਸਾਨੂੰ ਕਿਸਾਨਾਂ ਨੂੰ ਦੂਜੀ ਲਾਈਟ ਵੀ ਮਿਲਦੀ ਹੈ। ਪਰ ਬਿੱਲ
ਅ, ਉਹ- ਬਿੱਲ ਕਿਸਾਨਾਂ ਨੂੰ ਜਿਹੜੀ ਦੂਜੀ ਲਾਈਟ ਆ ਉਹਦਾ ਬਿੱਲ ਮਿਲਦਾ ਜੀ, ਆਉਂਦਾ ਜੀ?
ਉਹਦਾ ਬਿੱਲ ਤਾਂ ਠੀਕ ਆਉਂਦਾ ਹੈ, ਬਾਕੀ ਘਰਾਂ ਦੇ ਬਿੱਲ ਤੇ ਬੜਾ ਅਸਮਾਨ ਪੈ ਗਏ ਸਾਡੇ।
ਅੱਛਾ ਜੀ।
ਬੜਾ ਲੁੱਟ ਮਚਾ ਰੱਖੀ ਇਹਨਾਂ ਨੇ।
ਅੱਛਾ, ਕੀ ਕਿੰਨਾ ਕੁ ਬਿੱਲ ਆ ਜਾਂਦਾ ਜੀ ਤੁਹਾਡੇ?
ਮੇਰੇ ਹੁਣ ਉਹਨਾਂ ਨੇ- ਹੁਣ ਪਹਿਲਾ ਬਿੱਲ ਆਇਆ ਜਿਹੜਾ ਅ, ਤਾਂ ਚੁਤਾਲੀ ਸੌ ਕੁਛ ਰੁਪਏ ਬਿੱਲ ਆਇਆ ਸੀਗਾ।
ਅੱਛਾ ਜੀ।
ਤੇ ਹੁਣ ਜਿਹੜਾ ਬਿੱਲ ਆਇਆ ਦੋ ਮਹੀਨੇ ਦਾ ਇਕੱਤੀ ਸੌ ਤੇ ਉਨਸਠ ਯੂਨਿਟ ਚੱਲੀ ਹੈ ਤੇ ਤੇਤੀ ਹਜ਼ਾਰ ਸੱਤ ਰੁਪਏ ਬਿੱਲ ਆਇਆ।
ਆਪਣੇ ਬਿੱਲ ਫ੍ਰੀ ਆ?
ਆਪਣੇ ਬਿੱਲ ਜੀ ਛੇ ਸੌ ਯੂਨਿਟ ਫ੍ਰੀ ਹੈ ਠੀਕ ਹੈ ਜੀ, ਜੇ ਆਪਾਂ ਜ਼ਿਆਦਾ ਫਜ਼ੂਲ ਖਰਚੀ ਕਰਾਂਗੇ ਜਾਂ ਜ਼ਿਆਦਾ ਵਰਤਾਂਗੇ ਲਾਈਟ ਤਾਂ ਫਿਰ ਤਾਂ ਬਿੱਲ ਆਉਣਾ ਹੀ ਹੈ ਜੀ।
ਪੰਜਾਬ ਵਾਲੇ।
ਕੁੱਲ ਮਿਲਾ ਕੇ ਵੀ ਜੇਕਰ ਸ਼ਾਂਤੀ ਦੀ ਗੱਲ ਕਰੀਏ ਤਾਂ ਆਪਦੀ ਸੇਫਟੀ ਦੀ ਗੱਲ ਕਰੀਏ ਤਾਂ ਰਾਜਸਥਾਨ ਬੈਟਰ ਆ।
ਹਾਂਜੀ, ਰਾਜਸਥਾਨ ਬੈਟਰ।
ਤੇ ਜੇ ਆਪਾਂ ਇੱਧਰ ਕਰੀਏ ਤਾਂ ਇੱਧਰ ਥੋੜਾ ਜਿਹਾ ਨਾ ਵੀ ਕਿਸੇ ਨਾਲ ਆਪਾਂ ਵੈਰ ਵਿਰੋਧ ਨਹੀਂ ਲੈ ਸਕਦੇ ਵੀ ਅ, ਗੋਲੀਬਾਰੀ ਜ਼ਿਆਦਾ, ਯਾਨੀ ਕਿ ਹਿੰਸਾ ਜ਼ਿਆਦਾ, ਲੋਕ ਸੇਫ ਨਹੀਂ।
ਨਸ਼ਾ ਜ਼ਿਆਦਾ ਹੈ ਪੰਜਾਬ।
ਨਸ਼ਾ ਵੀ ਨਸ਼ਾ ਰਾਜਸਥਾਨ 'ਚ ਹੈ ਨਹੀਂ?
ਨਸ਼ਾ ਵੀ ਹੈ। ਨਹੀਂ ਜੀ।
ਜਮੀ ਨਹੀਂ। ਮੈਂ ਸੁਣਿਆ ਰਾਜਸਥਾਨ 'ਚ ਭੁੱਕੀ ਵਗੈਰਾ ਐਂ ਮਿਲ ਜਾਂਦੀ।
ਨਹੀਂ ਜੀ, ਰਾਜਸਥਾਨ ਇਹ ਗੱਲ ਤਾਂ ਇਹਨਾਂ ਦੀ, ਮੇਰੀ ਗੱਲ ਸੁਣੋ, ਇਹ ਕਹਿ ਰਹੇ ਰਾਜਸਥਾਨ ਨਸ਼ਾ ਨਹੀਂ, ਰਾਜਸਥਾਨ 'ਚ ਇਸ ਟਾਈਮ ਨਸ਼ਾ ਪੂਰਾ ਵਿਕ ਰਿਹਾ।
ਵਿਕ ਰਿਹਾ, ਖਾਂਦੇ ਤਾਂ ਨਹੀਂ ਨਾ?
ਖਾਂਦੇ ਨਹੀਂ, ਪਰ ਉਹ ਆ ਪੰਜਾਬ ਲਈ ਰਿਹਾ,
ਵਿਕ ਰਿਹਾ।
ਇੱਕ ਗੱਲ ਰਾਜਸਥਾਨ ਦੇ ਵਿੱਚ ਜਿਹੜਾ ਨਸ਼ਾ ਹੈ ਨਾ,
ਗੋਲੀਆਂ ਵਗੈਰਾ ਵਿਕ ਰਹੀਆਂ।
ਹਾਂਜੀ,
ਉਹ ਅਫੀਮ ਦਾ ਤੇ ਪੋਸਤ ਦਾ, ਉਹ ਕੋਈ ਨਸ਼ਾ ਨਹੀਂ ਗਿਣਦੇ ਇਹਨੂੰ।
ਉਹ ਵੇਚਦੇ ਵੀ ਅਫੀਮ ਪੋਸਤ ਚੱਲਦੇ?
ਉਸ ਨੂੰ ਨਸ਼ਾ ਨਹੀਂ ਗਿਣਦੇ ਰਾਜਸਥਾਨ 'ਚ।
ਅੱਛਾ ਅੱਛਾ ਅੱਛਾ।
ਅ- ਅਫੀਮ ਤਾਂ ਰਾਜਸਥਾਨ ਦੇ ਦੂਜੇ ਸ਼ਹਿਰਾਂ ਚਲੇ ਜਾਓ ਤੁਸੀਂ, ਆਪ ਭਗਤ ਗਿਣਦੇ ਹੈ।
ਅੱਛਾ
ਜਿਵੇਂ ਆਪ- ਇੱਥੇ ਆਏ ਬਸ ਗੁਰਵਿੰਦਰ ਨੇ ਆਪਾਂ ਨੂੰ ਚਾਹ ਪਿਆਈ ਹੈ, ਉਵੇਂ ਤੁਸੀਂ ਜਾਓਗੇ ਤੁਹਾਡੇ ਅੱਗੇ ਅਫੀਮ ਦੀ ਡੱਬੀ ਕਰਨਗੇ, ਟੈਸਟ ਕਰੋ।
ਹਾਂਜੀ, ਤੁਹਾਡਾ
ਕੋਟਾ ਜਾਂਦੇ ਰਹੋ ਤੁਸੀਂ, ਬੀਕਾਨੇਰ ਜਾਂਦੇ ਰਹੋ, ਨਾਗੌਰ ਜਾਂਦੇ ਰਹੋ, ਮੇਰੇ ਖੁਦ ਰਿਸ਼ਤੇਦਾਰ ਹੈਗੇ ਕਈ।
ਅੱਛਾ ਜੀ।
ਉਹ ਅਫੀਮ ਦਾ ਆਪ ਭਗਤ ਕਰਦੇ ਹੈ।
ਠੀਕ ਆ ਜੀ।
ਤੇ ਇੱਕ ਇੱਕ ਸਰਦਾਰ ਨੇ ਚੈਲੰਜ ਕਰਿਆ ਨਾ ਪੀਜੀਆਈ ਚ, ਉਹਨੇ ਕਹਿੰਦਾ ਮੈਂ ਕੋਈ ਅਫੀਮ ਤੋਂ ਨੁਕਸਾਨ ਹੋਵੇ ਤਾਂ ਮੈਂ ਕਹਿੰਦਾ ਇੱਕ ਕਰੋੜ ਰੁਪਇਆ ਦੇਣਾ, ਮੈਨੂੰ ਡਾਕਟਰ ਨੇ ਮੇਰੇ ਸਾਹਮਣੇ ਬਿਠਾ ਦੇ ਲਿਆ ਕੇ।
ਅੱਛਾ ਜੀ।
ਅਫੀਮ ਤੋਂ ਕੋਈ ਨੁਕਸਾਨ ਹੋਵੇ ਤਾਂ।
ਨਹੀਂ ਤੇ ਚਿੱਟਾ ਚੁੱਟਾ ਬਿਲਕੁਲ ਨਹੀਂ, ਗੋਲੀ ਬਿਲਕੁਲ ਨਹੀਂ, ਐਸ ਆਰ ਵਗੈਰਾ?
ਨਾ ਨਾ, ਇੱਧਰ ਪੰਜਾਬ ਮੇ ਨੇ
ਆਪਣੇ ਬਈ।
ਇਹ ਇਹਨਾਂ ਦੇ ਰਾਜਸਥਾਨ ਚੋਂ ਗੋਲੀ ਤਾਂ ਆਉਂਦੀ ਹੈ, ਇਹ ਚਾਹੇ ਮੰਨਣ ਚਾਹੇ ਨਾ ਆਉਣ, ਆਪ ਨਹੀਂ ਖਾਂਦੇ, ਰਾਜਸਥਾਨ ਚੋਂ ਇੱਧਰ ਪੰਜਾਬ
ਅੱਛਾ ਜੀ। ਪਰ ਉਹ ਆਪ ਨਹੀਂ ਨਾ ਖਾਂਦੇ।
ਆਂਦਾ ਮਾਲ ਸਾਰਾ
'ਚ ਵਿਕਦੀ
ਆ ਵੀ ਉਹ ਜਿਹੜੇ ਪੰਜਾਬ 'ਚ ਕਰੀ ਜਾਂਦੇ ਸਪਲਾਈ,
ਉਧਰ ਦੀ ਹੈ।
ਹਾਂ, ਸਪਲਾਈ
ਹਨਾ?
ਹੁਣ ਪਾਕਿਸ ਪਾਕਿਸਤਾਨ ਨੂੰ ਜੇ ਜੇ ਮਾਲ ਜੇ ਕੋਈ ਆ ਰਿਹਾ ਕੋਈ ਤਾਂ ਰਾਜਸਥਾਨ ਰਾਜਸਥਾਨ ਦੇ ਬਾਰਡਰ ਰਸਤੇ ਵੀ ਆਉਂਦਾ ਹੀ ਹੈ, ਪੰਜਾਬ ਦੇ ਬਾਰਡਰ ਰਸਤੇ ਆਉਂਦਾ, ਰਾਜਸਥਾਨ ਦੇ ਬਾਰਡਰ ਰਸਤੇ ਵੀ ਆਉਂਦਾ ਹੀ ਹੈ ਉਹ।
ਹੁੰਦੀ ਹੈ ਪੰਜਾਬ 'ਚ।
ਹਾਂ, ਅੱਛਾ।
ਸਭ ਸਰਕਾਰਾਂ ਨੂੰ ਪਤਾ ਹੈ, ਕਿਹੜਾ ਨਹੀਂ ਪਤਾ ਹੁੰਦਾ।
ਤੁਹਾਡਾ ਜਿਹੜਾ ਘਰ ਮੈਂ ਸੁਣਿਆ ਵੀ ਅੱਧਾ ਪੰਜਾਬ 'ਚ ਅੱਧਾ ਰਾਜਸਥਾਨ 'ਚ, ਇੱਦਾਂ ਹੀ ਆ?
ਹਾਂਜੀ।
ਉਹ ਅੱਧਾ, ਉਹ ਜਿਹੜਾ ਫਿਰ ਅੱਧਾ ਰਹਿ ਗਿਆ, ਉਹ ਰਹਿ ਗਿਆ, ਫਿਰ ਕੋਈ ਦਿੱਕਤ ਨਹੀਂ?
ਉਹ ਕੋਈ ਸਾਨੂੰ ਤਾਂ ਅਜੇ ਤੱਕ ਕੋਈ ਦਿੱਕਤ ਆਈ ਨਹੀਂ।
ਤੇ ਕੱਲ੍ਹ ਨੂੰ ਰਜਿਸਟਰੀ ਕਰਾਉਣ ਵੇਲੇ ਕੋਈ ਤੰਗੀ ਨਾ ਆਊਗੀ ਤੁਹਾਨੂੰ?
ਰਜਿਸਟਰੀ ਕਰਾਉਣ ਵਾਲੇ ਰਾਜਸਥਾਨ ਵਾਲੀ ਜਗ੍ਹਾ ਦੀ ਰਾਜਸਥਾਨ 'ਚ ਹੋ ਜਾਏਗੀ ਜੀ, ਪੰਜਾਬ ਵਾਲੀ ਜਗ੍ਹਾ ਦੀ ਪੰਜਾਬ 'ਚ ਹੋ ਜਾਏਗੀ।
ਨਹੀਂ, ਜਿਵੇਂ ਹੁਣ ਤੁਸੀਂ ਘਰ ਵੇਚਣਾ ਕੱਲ੍ਹ ਨੂੰ, ਬਾਈ ਗੁਰਵਿੰਦਰ ਨੇ ਲੈਣਾ, ਉਹਦੀ ਰਜਿਸਟਰੀ ਕਿਵੇਂ ਕਰਾਉਂਗੇ? ਪਹਿਲਾਂ ਅੱਧੀ ਪੰਜਾਬ ਸਰਕਾਰ ਕਰਾਊਗੀ, ਅੱਧੀ ਰਾਜਸਥਾਨ ਸਰਕਾਰ ਕਰਾਊਗੀ, ਫਿਰ
ਤਾਂ ਰੂਲ ਤਾਂ ਐਵੇਂ ਹੀ ਹੈ।
ਦੋ ਭਕਾਈ ਹੋ ਗਈ ਇਹ ਤਾਂ।
ਦੋ ਹੀ ਸਾਡੇ ਦੋਨਾਂ ਪਾਸੇ ਦਾ ਪਾਣੀ ਚੱਲਦਾ, ਦੋਨਾਂ ਪਾਸੇ ਦਾ ਵਾਟਰ ਰੱਖਦਾ, ਦੋਨਾਂ ਪਾਸੇ ਬਿਜਲੀ ਦਾ ਲਾਈਟ ਚੱਲਦੀ, ਦੋਨਾਂ ਪਾਸੇ ਸਹੂਲਤਾਂ ਲਈ ਜਾਂਦੇ।
ਇਹ ਤਾਂ ਜੀ ਦੋਵਾਂ ਪਾਸੇ ਸਹੂਲਤਾਂ ਲਈ ਜਾਂਦੇ ਜੀ।
ਅੱਛਾ ਜੀ।
ਹੁਣ ਬਿਜਲੀ ਦਾ ਮੀਟਰ ਅਸੀਂ ਨਹੀਂ ਲਵਾਇਆ, ਕੁਦਰਤੀ ਲਵਾਇਆ, ਸਾਡੇ ਦੋ ਮੀਟਰ ਘਰ ਕਰਕੇ ਲੱਗੇ ਪਾਣੀ ਦੇ ਸਾਡਾ ਸੁਵਿਧਾ।
ਨਹੀਂ, ਇੱਕ ਪੰਜਾਬ 'ਚ ਵੀ ਮੀਟਰ ਲੱਗਿਆ ਤੁਹਾਡੇ?
ਪੰਜਾਬ ਦਾ ਵਾਟਰ ਵਰਕਸ ਦਾ ਪਾਣੀ ਆਉਂਦਾ ਸਾਡੇ।
ਪੰਜਾਬ 'ਚ ਮੀਟਰ ਲੱਗਿਆ? ਕੋਈ ਪੰਜਾਬ ਦਾ ਵੀ ਮੈਂਬਰ ਹੈਗਾ ਕਿ ਸਾਰੇ ਹੀ ਰਾਸ ਅ- ਅਲੀਪੁਰੇ ਦੇ ਹੀ ਆ ਤੁਸੀਂ?
ਅਸੀਂ ਜਦੋਂ ਕਾਰਡ ਰਾਜਸਥਾਨ ਦੇ ਬਣਵਾ ਲਏ ਨਾ, ਆਧਾਰ ਕਾਰਡ ਰਾਜਸਥਾਨ ਦਾ ਬਣਵਾ ਲਿਆ ਨਾ, ਤੇ ਫਿਰ ਅਸੀਂ ਪੰਜਾਬ ਵਾਲੇ ਪਾਸੋਂ।
ਅ- ਅਲੀਪੁਰੇ ਦੇ ਰਹਿ ਗਏ ਫਿਰ। ਪੰਜਾਬ ਵਾਲੇ ਪਾਸੇ ਤੁਹਾਡੀ ਕਿਸੇ ਦੀ ਵੋਟ ਹੈ ਨਹੀਂ ਗੀ, ਅਲੀਪੁਰੇ 'ਚ ਹੀ ਵੋਟ ਪੈਂਦੀ ਹੈ।
ਹਾਂ,
ਘਰ ਜ਼ਰੂਰ ਤੁਹਾਡਾ ਪੰਜਾਬ ਵਾਲੇ ਪਾਸੇ ਹੈ। ਚਲੋ ਠੀਕ ਹੈ ਜੀ, ਬਹੁਤ ਸੋਹਣਾ ਲੱਗਿਆ ਜੀ ਗੱਲਬਾਤ ਕਰਕੇ ਤੁਹਾਡੇ ਤੇ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਬਾਕੀ ਕੁੱਲ ਮਿਲਾ ਕੇ ਜਿਹੜਾ ਨਸ਼ਾ ਹੈ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ, ਰਾਜਸਥਾਨ ਦੇ ਵਿੱਚ ਨਸ਼ਾ ਹੈ ਨਹੀਂ, ਪਰ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਰਾਜਸਥਾਨ ਦੇ ਵਿੱਚੋਂ ਹੀ ਨਸ਼ਾ ਪੰਜਾਬ ਦੇ ਵਿੱਚ ਆ ਰਿਹਾ, ਕੋਈ ਇੱਕ ਕਾਰਨ ਤਾਂ ਹੈਗਾ ਇਹ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਇਹ ਗੱਲ ਨੂੰ ਆਪਾਂ ਨਜ਼ਰਅੰਦਾਜ਼ ਨਹੀਂ
ਸਾਰੇ।
ਨਹੀਂ ਕਰ ਸਕਦੇ।
ਕਰ ਸਕਦੇ।